ਵੀ
ਆ ਲੈ ਸਾਂਭ ਲੈ ਯਾਰਾ ਵੇ ਤੇਰਾ ਛੱਲਾ, ਸਾਥੋਂ ਨੀ ਤੇਰਾ ਪਿਆਰ ਨਿਭਣਾ ਵੇ।
ਬਹੁਤ ਖੂਬਸੂਰਤ ਗੀਤ ਹੈ ਜਿੰਨਾ ਉਹਨਾਂ ਨੇ ਲਿਖਿਆ ਹੈ, ਰਾਜ ਮਾਨਸਾ ਵੀਰ ਜੀ ਦਾ।
ਬਹੁਤ ਖੂਬਸੂਰਤ ਗੀਤ ਸੀ। ਹਾਂਜੀ।
ਤੇ ਮੈਂ ਸਗੋਂ ਹੁਣ ਗੀਤ ਗਾ ਕੇ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਮੈਨੂੰ। ਕੱਲ੍ਹ ਨੂੰ ਮੇਲਾ ਹੈ ਜੀ, ਤੇ ਮੈਂ ਬੇਨਤੀ ਕਰਨੀ ਆਪ ਸਾਰਿਆਂ ਨੂੰ, ਮੈਨੂੰ ਮੌਕਾ ਮਿਲਿਆ ਤੁਹਾਡੇ ਰੂਬਰੂ ਆਪਣੀ ਲਾਈਵ ਸਿੰਗਿੰਗ ਗਾਉਣ ਦਾ, ਤੇ ਸਾਰੀਆਂ ਭੈਣਾਂ, ਸਾਰੇ ਬਜ਼ੁਰਗ, ਸਾਰੇ ਪਰਿਵਾਰ, ਤੁਸੀਂ ਸਾਰੇ ਆਇਓ ਜੀ, ਔਰ ਆਪਾਂ ਕੁਝ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂਗੇ, ਆਪਣੇ ਗੀਤ ਸਾਂਝੇ ਕਰਾਂਗੇ। ਮੈਂ ਅਰਦਾਸ ਕਰਦੀ ਹਾਂ ਕਿ ਸੰਗਤਾਂ ਨਿਹਾਲ ਹੋਣ, ਚੌਣੇ ਇਕਬਾਲ ਹੋਣ, ਅਰਬ ਖਰਬ ਤੇਰੇ ਸ਼ਰਧਾਲੂ ਪਰਿਵਾਰ ਹੋਣ, ਜੁਗੋ ਜੁਗ ਹੇਤ ਤੇਰੀ ਖਰੀ ਟਕਸਾਲ ਚੱਲੇ, ਸੰਗਤਾਂ ਦੇ ਬੇੜੇ ਤੇਰੇ ਪਾਠ ਨਾਲ ਪਾਰ ਹੋਣ।
ਜੀ। waheguru.
ਬਹੁਤ ਜ਼ਿਆਦਾ ਹੀ ਮੈਂ ਪਰਮਾਤਮਾ ਨੂੰ ਬਹੁਤ ਮੰਨਦੀ ਹਾਂ, ਜਿਹੜੇ ਮੇਰੀ ਆਡੀਅੰਸ ਹੈ ਉਹਨਾਂ ਨੂੰ ਪਤਾ ਹੈ।
ਹਾਂਜੀ। ਹਾਂਜੀ।
ਤੇ ਮੈਨੂੰ ਲੱਗਦਾ ਜੀ ਮੇਰੀ ਸ਼ੁਰੂਆਤ ਹੀ, ਕਿਉਂਕਿ ਮੈਂ ਕੀਰਤਨ ਤੋਂ ਸ਼ੁਰੂਆਤ ਕੀਤੀ ਹੈ, ਧਾਰਮਿਕ ਵਾਰਾਂ ਤੋਂ।
ਹੂੰ
ਬਹੁਤ ਸਾਡੇ ਫਰੈਂਡਸ ਸੀਗੀਆਂ, ਸਾਰੀ ਕਾਲਜ ਟੀਮ ਨੇ ਗਿੱਧਾ ਪਾਇਆ ਸੀ, ਤੇ ਲੱਕੀਲੀ ਲੋਕਾਂ ਨੂੰ ਬਿੱਟੀ ਬਾਰੇ ਪਤਾ ਲੱਗ ਗਿਆ ਵੀ ਇਹ ਕੁੜੀ ਹੈ, ਤੇ ਉੱਥੋਂ ਸ਼ੁਰੂਆਤ ਹੋਈ।
ਹੂੰ ਹੂੰ ਹਾਂਜੀ। ਜੀ।
ਫਿਰ ਆਡੀਓ ਕੈਸੇਟਸ ਅਸੀਂ ਮੈਂ ਰਿਕਾਰਡ ਕੀਤੀਆਂ ਜੀ।
ਜੀ ਮੈਮ। ਸਤਿ ਸ਼੍ਰੀ ਅਕਾਲ ਜੀ, ਦੇਖ ਰਹੇ ਹੋ THE PUNJAB TALKS television, ਮੈਂ ਤੁਹਾਡਾ ਦੋਸਤ ਅਤੇ ਹੋਸਟ ਹਰਮਨਪ੍ਰੀਤ ਸਿੰਘ। ਸੋ ਜਦੋਂ ਪੰਜਾਬੀ ਗੀਤਕਾਰੀ ਦੀ ਗੱਲ ਹੁੰਦੀ ਹੈ, ਗਾਇਕੀ ਦੀ ਗੱਲ ਹੁੰਦੀ ਹੈ, ਤਾਂ ਅਕਸਰ ਅੱਜ ਦੇ ਜ਼ਮਾਨੇ ਦੇ ਵਿੱਚ ਇਹ ਗੱਲ ਉੱਭਰ ਕੇ ਸਾਹਮਣੇ ਆਉਂਦੀ ਆ ਕਿ ਜਿਹੜੇ ਪੁਰਾਣੇ ਗੀਤ ਸੀਗੇ ਜਾਂ ਜਿਹੜੇ ਪੁਰਾਣੇ ਗਾਇਕ ਸੀ, ਉਹਨਾਂ ਦੀ ਜਿਹੜੀ ਗਾਇਕੀ ਹੈ ਉਹ ਬਹੁਤ ਚੰਗੀ ਹੋਇਆ ਕਰਦੀ ਸੀ। ਬਹੁਤ ਗੱਲਾਂ ਬਣਦੀਆਂ, ਬਹੁਤ ਗੱਲਾਂ ਉੱਭਰ ਕੇ ਸਾਹਮਣੇ ਆਉਂਦੀਆਂ ਨੇ। ਔਰ ਜਦੋਂ ਖਾਸ ਤੌਰ 'ਤੇ ਲੋਕ ਗੀਤਾਂ ਦੀ ਗੱਲ ਆਉਂਦੀ ਹੈ, ਪੰਜਾਬ ਪੰਜਾਬੀਅਤ ਨਾਲ ਜੁੜੇ ਹੋਏ ਗੀਤਾਂ ਦੀ ਗੱਲ ਆਉਂਦੀ ਹੈ, ਤਾਂ ਬਹੁਤ ਘੱਟ ਨਾਂ ਨੇ ਜਿਨ੍ਹਾਂ ਨੂੰ ਅਸੀਂ ਉਂਗਲਾਂ 'ਤੇ ਗਿਣ ਸਕਦੇ ਹਾਂ, ਔਰ ਉਹਨਾਂ ਨਾਵਾਂ ਦੇ ਵਿੱਚੋਂ ਹੀ ਇੱਕ ਸ਼ਖਸੀਅਤ ਅੱਜ ਸਾਡੇ ਨਾਲ ਸਾਡੇ ਸ਼ਹਿਰ ਵਿਨੀਪੈਗ ਦੇ ਵਿੱਚ ਮੌਜੂਦ ਨੇ। ਅਸੀਂ ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣਾ ਔਰ ਦੱਸ ਦਿੰਦੇ ਹਾਂ ਕਿ ਉਹ ਹਾਕੀ ਦੇ ਪਲੇਅਰ ਰਹੇ ਹੈ, ਗਿਆਨ ਸਿੰਘ ਹੁਣਾਂ ਦੇ ਪੋਤਰੀ ਨੇ, ਔਰ ਨਾਲ ਹੀ ਉਹਨਾਂ ਨੇ ਪੰਜਾਬ ਸਟੇਟ ਦੇ ਵਿੱਚ ਪੰਜਾਬ ਗੌਰਮੈਂਟ ਦੇ ਅਧੀਨ ਜੌਬ ਕੀਤੀ, ਸਿਆਸਤ ਦੇ ਨਾਲ ਵੀ ਜੁੜੇ ਰਹੇ ਔਰ ਪਿਛਲੇ ਤਿੰਨ ਦਹਾਕਿਆਂ ਤੋਂ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਚੰਗਾ ਨਾਮ, ਇੱਕ ਚੰਗਾ ਰੁਤਬਾ, ਇੱਕ ਚੰਗੀ ਸ਼ਾਨ ਉਹਨਾਂ ਨੇ ਬਰਕਰਾਰ ਰੱਖੀ ਹੈ। ਸੋ ਮੈਂ ਦੇਰ ਨਹੀਂ ਕਰਨੀ, ਸੋ ਮੇਰੀ ਮੁਰਾਦ ਨੇ ਅੱਜ ਦੇ ਸਾਡੇ ਇਸ ਐਪੀਸੋਡ ਦੇ ਵਿੱਚ Satwinder Bitti ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਹਰਮਨ ਵੀਰੇ ਤੁਹਾਨੂੰ ਔਰ ਸਮੂਹ ਪੰਜਾਬੀਆਂ ਨੂੰ, ਜਿੰਨੇ ਵੀ ਪੂਰੀ ਦੁਨੀਆ 'ਚ ਵਸਦੇ ਆ, ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਬਹੁਤ ਹੀ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਕਹਿੰਦੇ।
ਠੀਕ ਹੋ ਮੈਮ? ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਸੋ ਆਪਾਂ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ ਤਾਂ ਚੜ੍ਹਦੀ ਕਲਾ ਤੋਂ ਸ਼ੁਰੂਆਤ ਕਰਦੇ ਹਾਂ ਜੀ।
ਹਾਂਜੀ ਹਾਂਜੀ
Chardikala Sports Club ਦਾ ਦੋ ਰੋਜ਼ਾ ਟੂਰਨਾਮੈਂਟ ਹੈ, ਤੁਸੀਂ ਆਏ ਹੋ, ਸੋ ਕਿਵੇਂ ਦਾ ਲੱਗ ਰਿਹਾ?
ਹਾਂਜੀ। ਪਹਿਲੀ ਗੱਲ ਤਾਂ ਨਾਮ ਸੁਣ ਕੇ ਇੰਨਾ ਚੰਗਾ ਲੱਗਿਆ ਕਿ ਜਿਹੜਾ ਇਹ ਨਾਮ ਹੈ ਇਹ ਸਾਡੇ ਬੱਚਿਆਂ ਤੱਕ ਜਾਵੇ, ਸੋ Chardikala Sports Club ਦਾ, ਸਾਰਿਆਂ ਦਾ, ਆਪਣੇ ਵੀਰਾਂ ਦਾ ਮੈਂ ਧੰਨਵਾਦ ਕਰਦੀ ਹਾਂ ਔਰ ਤੁਹਾਡੀ ਲੰਬੀ ਉਮਰ ਲਈ ਅਰਦਾਸ ਕਰਦੀ ਹਾਂ ਕਿ ਤੁਸੀਂ ਇਹੋ ਜਿਹੇ ਮੇਲੇ ਕਰਵਾ ਰਹੇ ਹੋ ਔਰ ਕਰਵਾਉਂਦੇ ਰਹੋ, ਕਰਵਾਉਂਦੇ ਰਹਿਣ।
ਹਾਂਜੀ। ਜੀ। ਜੀ।
ਪਰਮਾਤਮਾ ਤੁਹਾਡੇ 'ਤੇ ਕਿਰਪਾ ਰੱਖੇ, ਕਿਉਂਕਿ ਬਹੁਤ ਜ਼ਰੂਰੀ ਨੇ ਮੇਲੇ ਤਾਂ ਕਿ ਸਾਡੀ ਜਿਹੜੀ ਜਨਰੇਸ਼ਨ ਹੈ ਉਹ ਇਸ ਤੋਂ ਅੱਗੇ ਤੋਂ ਅੱਗੇ ਸਿੱਖਦੀ ਹੈ।
ਜੀ ਮੈਮ। ਜੀ।
ਔਰ ਮੈਂ ਇਹ ਵੀ ਧੰਨਵਾਦ ਕਰਦੀ ਹਾਂ ਕਿ ਇਸ ਵਾਰ ਤੁਸੀਂ ਮੈਨੂੰ ਮੌਕਾ ਦਿੱਤਾ ਹੈ ਔਰ ਆਪਣੇ ਸ਼ਹਿਰ ਵਿਖੇ ਸੱਦਿਆ।
ਜੀ। Thank you ma'am, ਤੁਸੀਂ ਆਏ ਹੋ ਸਾਡੇ ਸ਼ਹਿਰ ਦੇ ਵਿੱਚ ਨਾ। ਤੇ ਮੈਮ, ਜਦੋਂ ਹੁਣ ਤੁਹਾਡੀ ਆਪਾਂ ਗਾਇਕੀ ਦੀ ਗੱਲ ਕਰੀਏ ਤਾਂ ਤਿੰਨ ਦਹਾਕੇ ਹੋ ਚੁੱਕੇ ਆ ਅੱਜ, ਮਹਾਰਾਜ ਦੀ ਕਿਰਪਾ ਆ ਨਾ, ਸੋ ਕਿੰਨਾ ਕੁ ਬਲੈਸ ਫੀਲ ਕਰਦੇ ਹੋ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੀ। ਮੈਂ ਪਰਮਾਤਮਾ ਨੂੰ ਬਹੁਤ ਮੰਨਦੀ ਹਾਂ, ਜਿਹੜੇ ਮੇਰੀ ਆਡੀਅੰਸ ਹੈ ਉਹਨਾਂ ਨੂੰ ਪਤਾ ਹੈ।
ਹਾਂਜੀ ਹਾਂਜੀ
ਅਤੇ ਮੈਨੂੰ ਲੱਗਦਾ ਜੀ ਮੇਰੀ ਸ਼ੁਰੂਆਤ ਹੀ, ਕਿਉਂਕਿ ਮੈਂ ਕੀਰਤਨ ਤੋਂ ਸ਼ੁਰੂਆਤ ਕੀਤੀ ਹੈ, ਧਾਰਮਿਕ ਵਾਰਾਂ ਤੋਂ, ਅਤੇ ਜ਼ਿਆਦਾਤਰ ਮੈਂ ਮਤਲਬ ਜਿਹੜੇ ਧਾਰਮਿਕ ਰਚਨਾਵਾਂ ਗੁਰੂ ਸਾਹਿਬ ਨਾਲ ਸੰਬੰਧਿਤ ਹੁੰਦੀਆਂ ਸੀ, ਉਹ ਜਿਵੇਂ ਸਾਡੇ ਪੰਚਮੀ ਭਰਦੀ ਸੀ ਜੀ ਪਟਿਆਲੇ, ਅਤੇ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਮੈਂ ਜਦੋਂ ਵੀ ਜਾਣਾ, ਟਾਈਮ ਤਾਂ ਸ਼ਾਮ ਨੂੰ ਮਿਲਦਾ ਹੁੰਦਾ ਸੀ, ਮੈਂ ਬੜੀ ਵਾਰ ਇਹ ਗੱਲ ਕੀਤੀ ਹੈ ਲੋਕਾਂ ਨਾਲ, ਅਤੇ ਪਰ ਉਹ ਜਿਹੜਾ ਮੇਰੀ ਨੀਂਹ ਬਣਦੀ ਰਹੀ, ਇੱਕ ਤਾਂ ਆਪਣੇ ਗੁਰੂ ਸਾਹਿਬ ਨਾਲ ਮੇਰੀ ਅਟੈਚਮੈਂਟ ਹੁੰਦੀ ਰਹੀ ਔਰ ਨਾਲ ਨਾਲ ਇੱਕ ਜਜ਼ਬਾ ਜਿਹੜਾ ਸਿੰਗਿੰਗ ਵੱਲ ਮੈਨੂੰ ਪ੍ਰੇਰਿਤ ਹੋਏ ਮੈਂ, ਅਤੇ ਮੈਨੂੰ ਲੱਗਦਾ ਕਿ ਸ਼ਾਇਦ ਉਹੀ ਇੱਕ ਨੀਂਹ ਸੀਗੀ ਜਿਹੜੀ ਮੈਨੂੰ ਇੰਨੀ ਦੇਰ, ਮੈਨੂੰ ਨਹੀਂ ਲੱਗਦਾ ਕਿ ਜ਼ਿੰਦਗੀ ਦਾ ਇੰਨਾ ਵੱਡਾ ਸਮਾਂ ਲੰਘ ਗਿਆ, ਅਤੇ ਮੈਨੂੰ ਅੱਜ ਵੀ ਮੈਂ, ਮੈਨੂੰ ਤਾਂ ਲੱਗਦਾ ਮੈਂ ਉੱਥੇ ਹੀ ਹਾਂ, ਵੀ ਮੈਂ ਇੱਕ ਜਗ੍ਹਾ ਮੈਨੂੰ ਲੱਗਦਾ ਮੈਂ ਬਸ ਖੜ੍ਹ ਗਈ ਹਾਂ ਮੇਰੀ ਜ਼ਿੰਦਗੀ, ਅਤੇ ਇਸ ਤਰ੍ਹਾਂ ਮੈਨੂੰ ਲੱਗਦਾ ਕਿ ਮੈਨੂੰ ਨਹੀਂ ਲੱਗਦਾ ਕਿ ਇੰਨਾ ਟਾਈਮ ਲੰਘ ਗਿਆ।
ਜੀ ਮੈਮ। ਜੀ ਮੈਮ। ਜੀ। ਹਾਂਜੀ ਮੈਮ। ਹਾਂਜੀ ਮੈਮ। ਹੂੰ ਹੂੰ। ਜੀ ਮੈਮ। ਜੀ ਮੈਮ। ਹੂੰ। ਹਾਂਜੀ ਮੈਮ। ਹੂੰ। ਜੀ ਮੈਮ। ਜੀ। ਜੀ।
ਅਤੇ ਜੀ
ਔਰ ਮੈਮ, ਜਦੋਂ ਅਸੀਂ ਗੱਲਬਾਤ ਕਰਦੇ ਹਾਂ ਨਾ, ਕੋਈ ਸਾਹਮਣੇ ਸ਼ਖਸੀਅਤ ਬੈਠੀ ਹੁੰਦੀ ਹੈ ਤਾਂ ਆਫ ਕੋਰਸ ਹੁਣ ਜੇ ਉਤਾਰ ਆਉਂਦੇ ਤਾਂ ਚੜ੍ਹਾਅ ਵੀ ਆਉਂਦੇ ਆ, ਚੜ੍ਹਾਅ ਆਉਂਦੇ ਤਾਂ ਉਤਾਰ ਵੀ ਆਉਂਦੇ ਆ, ਪਰ ਬਹੁਤ ਘੱਟ ਸ਼ਖਸੀਅਤਾਂ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਸਾਨੂੰ ਇਹ ਸਵਾਲ ਕਰਨ ਦਾ ਮੌਕਾ ਮਿਲਦਾ ਮੈਮ ਵੀ ਮਹਾਰਾਜ ਦੀ ਬੜੀ ਕਿਰਪਾ ਰਹੀ ਹੈ, ਤੁਸੀਂ ਤਾਂ
ਹਾਂਜੀ ਹਾਂਜੀ ਹਾਂਜੀ, ਮੈਨੂੰ ਨਹੀਂ ਲੱਗਿਆ ਕਦੇ ਵੀ, ਮੈਨੂੰ ਕਦੇ ਨਹੀਂ ਲੱਗਿਆ, ਇਹ ਮੇਰੇ ਗੁਰੂ ਦੀ ਕਿਰਪਾ ਹੈ।
ਕਿਤੇ ਨਹੀਂ ਲੱਗਿਆ ਨਾ। ਹਾਂ ਹਾਂ।
ਮੈਨੂੰ ਕਦੇ ਨਹੀਂ ਲੱਗਿਆ ਕਿ ਮੈਂ ਜਿਵੇਂ ਜਦੋਂ ਅਸੀਂ ਮੈਨੂੰ ਲੱਗਦਾ ਛੋਟੇ ਸੀਗੇ ਤਾਂ ਸਾਰੇ ਆਪਾਂ ਠੀਕ ਜਿਹੇ ਪਰਿਵਾਰਾਂ 'ਚੋਂ ਹੀ ਸੀਗੇ, ਅਤੇ ਮੇਰੇ ਫਾਦਰ ਸਾਹਿਬ ਨੇ ਬੜੀ ਮਿਹਨਤ ਕੀਤੀ ਸੀਗੀ।
ਹਾਂਜੀ ਜੀ ਮੈਮ। ਜੀ।
ਔਰ ਉਹ ਮੈਨੂੰ ਯਾਦ ਹੈ ਕਿ ਸਾਡਾ ਬੱਤੇ ਸਾਡੇ ਨਾਨਕੇ ਸੀਗੇ ਮੇਰੇ ਡੈਡੀ ਦੇ, ਅਤੇ ਉਸ ਪਿੰਡ ਤੋਂ ਸਾਈਕਲ ਚਲਾ ਕੇ ਪਟਿਆਲੇ ਆਉਂਦੇ ਹੁੰਦੇ ਸੀਗੇ, ਉਹ ਮੈਨੂੰ ਦੱਸਦੇ ਰਹੇ ਹੈ।
ਹਾਂਜੀ। ਹੂੰ।
ਪਰ ਮੈਨੂੰ ਕਦੇ ਇਹ ਨਹੀਂ ਲੱਗਿਆ ਕਿ ਕੋਈ ਮਤਲਬ ਕਮੀ ਹੋਵੇ ਜ਼ਿੰਦਗੀ 'ਚ ਕਿਸੇ ਵੀ ਪੱਖੋਂ।
ਹੂੰ ਹੂੰ। ਹੂੰ।
ਅਤੇ ਜਦੋਂ ਫਿਰ ਗਾਇਕੀ 'ਚ ਮੈਂ ਆ ਗਈ ਜਾਂ ਫਿਰ ਮੈਂ ਸਟੱਡੀ 'ਚ ਜਾਂ ਮੈਂ ਖੇਡਣ 'ਚ, ਮੈਨੂੰ ਹਮੇਸ਼ਾ ਇਹੀ ਲੱਗਿਆ ਕਿ ਮੈਂ ਬੁਲੰਦੀਆਂ 'ਤੇ ਹੀ ਹਾਂ।
ਹਾਂਜੀ।
ਮੈਨੂੰ ਕਦੇ ਇਸ ਤਰ੍ਹਾਂ ਦੀ ਫੀਲਿੰਗ ਨਹੀਂ ਆਈ ਆਪਣੀ ਜ਼ਿੰਦਗੀ 'ਚ ਕਿ ਹੁਣ ਮੈਨੂੰ ਘੱਟ ਹੈ ਜਾਂ ਵੱਧ ਹੈ, ਕਿਉਂਕਿ ਮੈਨੂੰ ਲੋਕਾਂ ਨੇ ਇੰਨਾ ਪਿਆਰ ਦਿੱਤਾ, ਕੰਮ ਦੀ ਕਦੇ ਕਮੀ ਨਹੀਂ ਹੋਣ ਦਿੱਤੀ।
ਹੂੰ ਹੂੰ। ਜੀ।
ਮਤਲਬ ਇਸ ਤਰ੍ਹਾਂ ਦੇ ਜੀਵਨ 'ਚ ਬਿਜ਼ੀ ਬਹੁਤ ਮਤਲਬ ਮੈਨੂੰ ਰੱਖਿਆ ਪਰਮਾਤਮਾ ਦੀ ਕਿਰਪਾ ਨਾਲ।
ਜੀ।
ਹਾਂਜੀ।
ਔਰ ਮੈਮ, ਜਦੋਂ ਆਪਾਂ ਹੁਣ ਦੇਖਦੇ ਹਾਂ ਵੀ ਪਿਛਲੇ ਤਿੰਨ ਦਹਾਕਿਆਂ ਤੋਂ ਸਫ਼ਰ ਨੂੰ ਮੇਨਟੇਨ ਕਰਕੇ ਰੱਖਣਾ ਹੈ ਨਾ, ਔਰ ਇੰਡਸਟਰੀ ਨੇ ਵੀ ਬਹੁਤ ਕੁਛ ਦੇਖਿਆ ਇਸ ਦਰਮਿਆਨ ਤਿੰਨ ਦਹਾਕਿਆਂ ਦੇ ਵਿੱਚ, ਉਹਨਾਂ ਨੇ ਇੱਕ ਲੰਬਾ ਸਫ਼ਰ ਤੈਅ ਕੀਤਾ ਹੈ ਨਾ।
ਜੀ ਜੀ ਹਾਂਜੀ,
ਪਹਿਲਾਂ ਜਿੱਦਾਂ ਕੈਸਟਾਂ ਦੂਜੀਆਂ ਛੋਟੀਆਂ ਹੁੰਦੀਆਂ, ਫਿਰ ਵੱਡੇ ਤਵੇ, ਤੁਸੀਂ ਤਾਂ ਉਹ ਸਾਰੇ ਚੀਜ਼ਾਂ ਦੇਖ ਕੇ ਆਏ ਹੋ।
ਬਿਲਕੁਲ ਜੀ। ਹਾਂ, ਮੇਰੀ ਸ਼ੁਰੂਆਤ ਕੈਸਟਾਂ ਤੋਂ ਹੋਈ ਹੈ।
ਹਾਂਜੀ।
ਮੈਂ ਮਤਲਬ ਇੱਕ ਵੀਡੀਓ ਕੈਸਟਾਂ ਵੀ ਆਉਂਦੀਆਂ ਸੀ ਉਦੋਂ ਉਦੋਂ ਇੱਕ ਕੈਸਟ ਬਣੀ ਸੀ ਗਿੱਧਾ ਪਾਓ ਕੁੜੀਓ, ਭੰਗੜਾ ਪਾਓ ਮੁੰਡਿਓ, ਇੱਕ ਕੁੜੀਆਂ ਦੀ ਹੜਤਾਲ, ਇਹ ਵੀਡੀਓ ਮੂਵੀਜ਼ ਬਣੀਆਂ ਸੀ ਉਦੋਂ ਨਵੀਆਂ ਨਵੀਆਂ।
ਹਾਂਜੀ। ਹਾਂਜੀ। ਜੀ ਮੈਮ। ਸਾਡੇ ਘਰੇ ਹੈਗੀਆਂ ਜੀ।
ਹਾਂਜੀ, ਅਤੇ ਉਦੋਂ ਮੇਰੀ ਸ਼ੁਰੂਆਤ ਹੋਈ ਸੀਗੀ ਜੀ ਅਤੇ ਉਹ 'ਚ ਗਿੱਧੇ ਦੀਆਂ ਮਤਲਬ ਬਹੁਤ ਸਾਡੇ ਫਰੈਂਡਸ ਸੀਗੀਆਂ, ਸਾਰੀ ਕਾਲਜ ਟੀਮ ਨੇ ਗਿੱਧਾ ਪਾਇਆ ਸੀ ਅਤੇ ਲੱਕੀਲੀ ਲੋਕਾਂ ਨੂੰ ਬਿੱਟੀ ਬਾਰੇ ਪਤਾ ਲੱਗ ਗਿਆ ਵੀ ਇਹ ਕੁੜੀ ਹੈ, ਅਤੇ ਉੱਥੋਂ ਸ਼ੁਰੂਆਤ ਹੋਈ।
ਜੀ ਮੈਮ। ਹਾਂਜੀ। ਹੂੰ ਹੂੰ। ਹੂੰ ਹੂੰ। ਹਾਂਜੀ। ਜੀ।
ਫਿਰ ਆਡੀਓ ਕੈਸੇਟਸ ਅਸੀਂ ਮੈਂ ਰਿਕਾਰਡ ਕੀਤੀਆਂ ਜੀ, ਉਹ ਚੀਜ਼ ਮੈਂ ਦੇਖੀ ਹੈ ਜੀ।
ਜੀ ਮੈਮ।
ਫਿਰ ਹੌਲੀ ਹੌਲੀ ਜੋ ਵੀ ਚਲੋ ਇਲੈਕਟ੍ਰੋਨਿਕਲੀ ਬਹੁਤ ਸਾਊਂਡ ਹੋ ਗਿਆ ਸਾਰਾ ਮਿਊਜ਼ਿਕ, ਅਤੇ ਥੋੜ੍ਹਾ ਲੇਟ ਜ਼ਰੂਰ ਆਏ।
ਹੂੰ ਹੂੰ। ਹਾਂਜੀ ਮੈਮ।
ਮੈਨੂੰ ਲੱਗਦਾ ਸੀ, ਲੋਕਾਂ ਨੂੰ ਲੱਗਦਾ ਸੀ ਇਹ ਕਿੱਥੇ ਨੇ ਕਲਾਕਾਰ ਜਿਹੜੇ ਨੇ, ਕਿਉਂਕਿ ਮੈਂ ਅਸੀਂ ਆਲਰੇਡੀ ਇੰਨਾ ਬਿਜ਼ੀ ਸੀਗੇ ਅਤੇ ਸਾਨੂੰ ਲੱਗਦਾ ਅਸੀਂ ਤਾਂ ਪਹਿਲਾਂ ਹੀ ਬਹੁਤ ਬਿਜ਼ੀ ਹਾਂ।
ਹਾਂਜੀ। ਜੀ ਮੈਮ।
ਅਤੇ ਮਤਲਬ ਜਿਹੜਾ ਜਦੋਂ ਸੋਸ਼ਲ ਮੀਡੀਆ ਆਇਆ, ਇਹਨੂੰ ਥੋੜ੍ਹਾ ਸਮਝਣ 'ਚ ਮੈਨੂੰ ਲੱਗਦਾ ਕਿ ਟਾਈਮ ਲੱਗਿਆ।
ਹਾਂਜੀ। ਜੀ ਮੈਮ। ਟਾਈਮ ਲੱਗਿਆ।
ਅਸੀਂ ਅਸੀਂ ਲੇਟ ਸ਼ੁਰੂਆਤ ਕੀਤੀ ਹੈ ਮੈਨੂੰ ਲੱਗਦਾ।
ਹੂੰ ਹੂੰ।
ਮੈਂ ਆਪ ਤਾਂ ਕਦੇ ਕਰਦੀ ਨਹੀਂ ਸੀ ਸੋਸ਼ਲ ਮੀਡੀਆ ਯੂਜ਼, ਅਤੇ ਆਪਣੇ ਆਪ ਜੋ ਚੱਲ ਰਿਹਾ ਸੀਗਾ, ਮਤਲਬ ਕਿਸੇ ਨੇ ਪਾਤਾ ਕੋਈ ਕਿਸ ਤਰ੍ਹਾਂ ਇਸ ਤਰ੍ਹਾਂ।
ਹਾਂਜੀ। ਹੂੰ ਹੂੰ।
ਬਟ ਮੈਨੂੰ ਲੱਗਦਾ ਜਦੋਂ ਤੋਂ ਥੋੜ੍ਹਾ ਧਿਆਨ ਦਿੱਤਾ ਕਿ ਨਹੀਂ ਕਿ ਜੋ ਅੱਜ ਮਤਲਬ ਹੌਲੀ ਹੌਲੀ ਜੋ ਫਿਰ ਅਸੀਂ ਸਿੱਖੇ।
ਸਮੇਂ ਦੀ ਮੰਗ ਸੀਗੀ।
ਪਹਿਲਾਂ ਤਾਂ ਮਤਲਬ ਮੈਨੂੰ ਲੱਗਦਾ ਮੈਂ ਸਭ ਤੋਂ ਲੇਟ ਸਿੱਖਿਆ ਹੋਣਾ ਕਿ ਮੈਂ ਯੂਜ਼ ਕਰਨਾ ਕਿੱਦਾਂ, ਅਤੇ ਬਟ ਫਿਰ ਮੈਨੂੰ ਲੱਗਿਆ ਕਿ ਹੁਣ ਤਾਂ ਹੋਰ ਵੀ ਈਜ਼ੀ ਹੈ।
ਜੀ ਮੈਮ। <laughs> ਹੁਣ ਤਾਂ ਰੀਲਾਂ ਰੂਲਾਂ ਪਾ ਲੈਂਦੇ ਹੋਵੋਗੇ instagram 'ਤੇ?
ਜ਼ਿਆਦਾ ਨਹੀਂ, ਜ਼ਿਆਦਾ ਨਹੀਂ, ਨਹੀਂ।
ਨਹੀਂ ਮੈਮ।
ਮੈਨੂੰ ਇਹ ਲੱਗਦਾ ਹੁੰਦਾ ਕਿ ਮੇਰੇ ਕੋਲ ਕੁਛ ਚਾਹੀਦਾ, ਕੋਈ ਨਵੀਂ ਕੋਈ ਕੰਟੈਂਟ ਚਾਹੀਦਾ।
ਹਾਂ ਹਾਂ।
ਮੈਂ ਰੋਜ਼ ਹੀ ਰੋਜ਼ਾਨਾ ਹੋਰ ਵੀ ਬੜੇ ਕੰਮ ਹੈ ਜੀਵਨ ਦੇ ਕਿ ਮੈਂ ਰੋਜ਼ ਹੀ ਨਹੀਂ ਕਰ ਸਕਦੀ।
ਕੰਟੈਂਟ ਚਾਹੀਦਾ। ਜੀ ਮੈਮ। ਹੂੰ।
ਈਵਨ ਜਦੋਂ ਮੇਰਾ ਗੀਤ ਵੀ ਕੋਈ ਆਉਂਦਾ ਜੀ ਨਵਾਂ, ਅਤੇ ਮੇਰੀ ਸੋਸ਼ਲ ਮੀਡੀਆ ਟੀਮ ਮੈਨੂੰ ਕਹਿੰਦੀ ਹੈ ਵੀ ਸਾਨੂੰ ਐਵੇਂ ਵੀਡੀਓ ਬਣਾ ਦਿਓ, ਮੈਂ ਕਿਹਾ ਮੈਂ ਮੈਨੂੰ ਫੇਕ ਜਿਹਾ ਨਹੀਂ ਚੰਗਾ ਲੱਗਦਾ ਕੰਮ ਕਰਨਾ।
ਜੀ ਮੈਮ। ਹਾਂਜੀ।
ਮੇਰਾ ਇੱਕ ਆਪਣਾ ਸੁਭਾਅ ਹੈ ਜੀ, ਮੈਨੂੰ ਮੈਨੂੰ ਲੱਗਦਾ ਕਿ ਮੇਰੇ ਕੋਲ ਕੁਛ ਕਹਿਣ ਨੂੰ ਚਾਹੀਦਾ ਹੈ, ਅਤੇ ਜਾਂ ਜਿਵੇਂ ਮੇਰਾ ਕੋਈ ਨਵਾਂ ਗੀਤ ਆਉਂਦਾ, ਉਹ ਮੈਂ ਜ਼ਰੂਰ ਉਹ ਜੋ ਬਣਾਇਆ ਡਾਇਰੈਕਟਰ ਨੇ, ਅਤੇ ਉਹਨੂੰ ਦੱਸਣ ਲਈ ਮੈਂ ਲੋਕਾਂ 'ਚ ਜਾਵਾਂ ਕਿ ਮੈਂ ਅੱਜ ਆਹ ਨਵੀਂ ਗੱਲ ਕੀਤੀ ਹੈ।
ਹਾਂਜੀ। ਹਾਂਜੀ। ਜੀ। ਹੂੰ ਹੂੰ।
ਅਤੇ ਉੱਦਾਂ ਹੀ ਹੁਣ ਮੈਂ ਰੋਜ਼ ਹੀ ਕਰਦਾ ਮਤਲਬ ਕੰਮ, ਫਿਰ ਹੁਣ ਫੈਮਿਲੀ 'ਚ ਹਾਂ, ਬਹੁਤ ਚੀਜ਼ਾਂ ਨੇ।
ਬਿਲਕੁਲ। ਸਾਰਾ ਕੁਛ ਦੇਖਣਾ ਪੈਂਦਾ ਜੀ।
ਹਾਂਜੀ, ਸੋ ਮੈਨੂੰ ਲੱਗਦਾ ਕਿ ਮੈਂ ਥੋੜ੍ਹਾ ਸਲੋਅ ਚੱਲਦੀ ਹਾਂ ਜੀ। ਹਾਂਜੀ
ਔਰ ਮੈਮ, ਜਦੋਂ ਹੁਣ ਆਪਾਂ ਗੱਲ ਕਰਦੇ, ਤੁਸੀਂ ਆਪਣੇ ਜੀਵਨ ਦੀ ਗੱਲ ਕੀਤੀ ਹੈ ਕਿ ਮੈਂ ਗੁਰਦੁਆਰਾ ਸਾਹਿਬ ਜਾਂਦੇ ਸੀ, ਉੱਥੇ ਮੌਕਾ ਮਿਲਿਆ ਧਾਰਨਾ ਪੜ੍ਹਨ ਦਾ, ਉਦੋਂ ਵਿਜ਼ਨ ਕਲੀਅਰ ਸੀਗਾ ਵੀ ਨਹੀਂ, ਇਹੀ ਇਸ ਫੀਲਡ ਨੂੰ, ਆਪਣੀ ਗਾਇ ਆਵਾਜ਼ ਨੂੰ ਮੈਂ ਅੱਗੇ ਪਰਸਿਊ ਕਰਨਾ?
ਹਾਂਜੀ ਹਾਂਜੀ ਹਾਂਜੀ। ਇਹ ਮੇਰੇ ਬਚਪਨ ਤੋਂ ਮੇਰੇ ਚਿਣਗ ਸੀਗੀ ਮਨ 'ਚ ਕਿ ਵੀ ਮੈਂ ਗਾਉਣਾ।
ਹੂੰ। ਹੂੰ।
ਬਾਕੀ ਐਂ ਸੀਗਾ ਕਿ ਜੇ ਮੈਨੂੰ ਕੋਈ ਚਾਂਸ ਮਿਲਦਾ ਸੀ, ਉਹਨੂੰ ਮੈਂ ਅਵੇਲ ਕਰਦੀ ਸੀਗੀ, ਅਤੇ ਚਾਂਸ ਪਰਮਾਤਮਾ ਹੀ ਤੁਹਾਨੂੰ ਦਿੰਦੇ ਆ।
ਹਾਂਜੀ। ਬਿਲਕੁਲ।
ਮੈਨੂੰ ਐਵੇਂ ਲੱਗਦਾ ਇਹ waheguru ਦੀ ਕਿਰਪਾ ਨਾਲ ਹੀ ਤੁਸੀਂ ਕਿਸੇ ਜਗ੍ਹਾ ਪਹੁੰਚਦੇ ਹੋ।
ਹੂੰ ਹੂੰ
ਮੈਨੂੰ ਐਵੇਂ ਦੇ ਫਾਦਰ ਮਿਲੇ, ਉਹਨਾਂ ਨੂੰ ਲੱਗਿਆ ਫਾਦਰ ਸਿੱਖਦੇ ਸੀ ਹਾਰਮੋਨੀਅਮ ਅਤੇ ਥੋੜ੍ਹਾ ਗਾ ਵੀ ਲੈਂਦੇ ਸੀ, ਲਿਖ ਵੀ ਲੈਂਦੇ ਸੀ, ਪਰ ਇੰਨੇ ਵਧੀਆ ਮੈਨੂੰ ਫਾਦਰ ਦਿੱਤੇ ਪਰਮਾਤਮਾ ਕਿ ਮੈਂ ਉਹਨਾਂ ਦੇ ਸਾਥ ਨਾਲ ਹੀ ਸਾਰਾ ਕੁਝ ਸਿੱਖ ਗਈ।
ਹਾਂਜੀ। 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 ਜੀ।
ਮੇਰੇ ਗੁਰੂ ਹੀ ਮੇਰੇ ਫਾਦਰ ਨੇ। ਮੈਂ ਉਹਨਾਂ ਤੋਂ ਜੋ ਜਿੰਨਾ ਕੁ ਉਹਨਾਂ ਨੂੰ ਗਾਉਣਾ ਆਉਂਦਾ ਸੀ ਜਾਂ ਜੋ ਉਹ ਚੀਜ਼ਾਂ ਮੈਂ ਸਿੱਖੀਆਂ, ਫਿਰ ਮੈਂ ਆਪਣੇ ਐਕਸਪੀਰੀਅੰਸ ਨਾਲ ਹੌਲੀ ਹੌਲੀ ਜੋ ਸਟੇਜਾਂ 'ਤੇ ਜਾਣਾ ਸ਼ੁਰੂ ਕੀਤਾ।
ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਹੈ ਕਿ ਸੋਚ ਕੇ ਨਹੀਂ ਕੁਛ ਹੁੰਦਾ, ਤੁਸੀਂ ਤਾਂ ਲੱਗੇ ਹੋਏ ਹੋ। ਪਹਿਲਾਂ ਮੈਨੂੰ ਲੱਗਦਾ ਸੀ ਮੈਂ ਇੰਜੀਨੀਅਰ ਬਣਨਾ, ਮੈਂ ਮੈਡੀਕਲ ਕਰਨਾ, ਪਹਿਲਾਂ ਇਸ ਤਰ੍ਹਾਂ ਲੱਗਿਆ ਜੀ ਮੈਨੂੰ।
ਹੂੰ ਹਾਂਜੀ।
ਅਤੇ ਮੈਂ ਮੈਡੀਕਲ ਦੀ ਇੱਕ ਦਿਨ ਸਗੋਂ ਕਲਾਸ ਲਈ, ਫਿਰ ਮੈਂ ਕਿਹਾ ਨਹੀਂ, ਮੈਂ ਆਹ ਚੀੜ ਫਾੜ ਵਾਲਾ ਕੰਮ ਨਹੀਂ ਮੈਂ ਕਰਨਾ ਹੈਗਾ।
ਹਾਂਜੀ।
ਫਿਰ ਮੈਂ ਮੈਥ ਰੱਖ ਲਈ, ਮੈਂ ਨੋਨ ਮੈਡੀਕਲ 'ਚ ਚਲੀ ਗਈ ਕਿ ਮੈਂ ਇੰਜੀਨੀਅਰ ਬਣੂੰਗੀ।
ਹਾਂਜੀ।
ਕਰਦੇ ਕਰਾਉਂਦੇ ਹੌਲੀ ਹੌਲੀ ਸਿੰਗਿੰਗ ਤਾਂ ਚੇਟਕ ਬਚਪਨ ਤੋਂ ਹੀ ਸੀਗੀ, ਕਿਉਂਕਿ ਸ਼ਬਦ ਗਾਣੇ, ਜਿੱਥੇ ਜਾਣਾ ਕਿਤੇ ਕੋਈ ਬੋਲੀਆਂ ਗਾ ਦੇਣੀਆਂ।
ਜੀ। ਬਿਲਕੁਲ ਮੈਮ। ਹੂੰ ਜੀ।
ਸੋ ਇਸ ਤਰ੍ਹਾਂ ਜੀਵਨ 'ਚ, ਪਰ ਮਨ 'ਚ ਸੀਗਾ ਵੀ ਹਾਂ ਗਾਵਾਂਗੇ।
ਹੂੰ ਹਾਕੀ ਕਦੋਂ ਹੱਥ 'ਚ ਆਉਂਦੀ ਹੈ?
ਹਾਕੀ ਜੀ ਮੈਂ ਸਕੂਲ ਉੱਥੇ ਸਿੰਪਲ ਜਿਹਾ ਸਕੂਲ ਸੀ, ਸਰਕਾਰੀ ਸਕੂਲ, ਜਿਹਦੇ 'ਚ ਅਸੀਂ ਜਾਂਦੇ ਸੀਗੇ, ਅਤੇ ਉੱਥੇ ਛੇਵੀਂ ਕਲਾਸ 'ਚ ਮੈਨੂੰ ਲੱਗਦਾ ਛੇਵੀਂ ਸੱਤਵੀਂ 'ਚ ਬੱਚਿਆਂ ਨੂੰ ਚੂਜ਼ ਕੀਤਾ ਜਾਂਦਾ ਵੀ ਇਹ ਟੀਮ ਬਣਾਉਣੀ ਹੈ, ਤਾਂ ਉੱਦਾਂ ਹੀ ਐਂ ਸੀਗੇ ਮੋਹਰੀ ਜੇ ਵੀ ਜਦੋਂ ਆ ਕੇ ਟੀਚਰ ਨੇ ਪੁੱਛਣਾ ਵੀ ਇਹ ਕੰਮ ਕਰਨਾ, ਕੌਣ ਕੌਣ ਬੱਚਾ ਚਾਹੁੰਦਾ, ਤਾਂ ਹੱਥ ਪਹਿਲਾਂ ਹੀ ਖੜ੍ਹੇ ਕਰ ਦੇਣਾ।
ਹੂੰ ਜੀ। ਹਾਂਜੀ। ਜੀ। ਹੂੰ ਹੂੰ
ਅਤੇ ਮੈਨੂੰ ਲੱਗਦਾ ਕਿ ਉੱਥੇ ਇਹ ਸ਼ੁਰੂਆਤ ਹੋਈ ਸੀਗੀ ਜੀ।
ਹਾਂਜੀ।
ਫਿਰ ਚੰਗੇ ਲੋਕ ਜ਼ਿੰਦਗੀ 'ਚ ਆਉਣ ਤਾਂ ਤੁਸੀਂ ਚੰਗਾ ਕਰ ਜਾਂਦੇ ਹੋ।
ਜੀ। ਬਿਲਕੁਲ।
ਮੇਰੇ ਮੈਂ ਬਲੈਸਡ ਸੀਗੀ ਕਿ ਮੈਨੂੰ ਬਹੁਤ ਅੱਛੇ ਟੀਚਰ ਮਿਲੇ, ਹੈ ਨਾ ਜੀ।
ਹੂੰ ਹੂੰ
ਫਿਰ ਮੇਰੇ ਕੋਚ ਮਿਲੇ ਜਸਵਿੰਦਰ ਭੰਗੂ ਜੀ, ਟੀਚਰ ਸੀਗੇ ਰਜਿੰਦਰ ਕੌਰ ਡੀ ਪੀ ਜੀ ਸਾਡੇ, ਉਹ ਇੰਨਾ ਪਿਆਰ ਕਰਦੇ ਸੀਗੇ ਕਿ ਵੀ ਇਹ ਬੱਚਾ ਗਾਉਂਦਾ ਹੈ ਜਾਂ ਕਿਸੇ, ਵੈਸੇ ਮੈਨੂੰ ਪਿਆਰ ਮਿਲ ਜਾਂਦਾ ਸੀ ਗਾਉਣ ਕਰਕੇ, ਅਤੇ ਉਹਨਾਂ ਨੇ ਮੈਨੂੰ ਸ਼ੁਰੂਆਤ ਕਰਾਈ ਹਾਕੀ ਦੀ।
ਹਾਂਜੀ। ਹਾਂਜੀ ਮੈਮ। ਹੂੰ ਹੂੰ ਹਾਂਜੀ। ਹਾਂਜੀ। ਠੀਕ ਹੈ ਮੈਮ।
ਅਤੇ ਫਿਰ ਕੋਚ ਸਾਹਿਬ ਸਾਡੇ ਵੱਡੇ ਵੀਰ ਜੱਸੀ ਭਾਜੀ ਨੇ ਉਹਨੂੰ ਸ਼ ਹੋਰ ਸਾਨੂੰ ਮਤਲਬ ਕਹਿ ਲਓ ਸਿਖਾਏ ਗੁਰ ਹਾਕੀ ਦੇ, ਜਿਹਦੇ ਕਰਕੇ ਫਿਰ ਅਸੀਂ ਨੈਸ਼ਨਲ ਤੱਕ ਖੇਡੇ, ਈਵਨ ਗੋਲਡ ਮੈਡਲ ਜਿੱਤਿਆ ਪੰਜਾਬ ਨੈਸ਼ਨਲ ਜਿਹੜੇ india 'ਤੇ ਜਿਹੜੇ ਮੈਚ ਹੋਏ।
ਜੀ ਮੈਮ। ਹਾਂਜੀ। ਹਾਂਜੀ ਮੈਮ। ਠੀਕ ਹੈ ਜੀ। ਹਾਂਜੀ। ਹਾਂ ਹਾਂਜੀ, ਹਾਕੀ ਐਸੋਸੀਏਸ਼ਨ ਵੱਲੋਂ ਤੁਹਾਨੂੰ ਜੀ।
ਹਾਂਜੀ ਹਾਂਜੀ, ਕਾਫੀ ਚੀਜ਼ਾਂ ਮਤਲਬ।
ਹੂੰ ਹੂੰ
ਔਰ ਜਿੱਥੇ ਜਾਂਦੇ ਸੀ ਹਾਕੀ ਦੇ ਨਾਲ ਨਾਲ ਪਹਿਲਾਂ ਕਹਿੰਦੇ ਸੀ ਵੀ ਵਾਰ ਸੁਣਾ ਦਿਓ, ਭਗਤ ਸਿੰਘ ਦੀ ਸੁਣਾ ਦਿਓ ਜਾਂ ਕੋਈ ਗੁਰੂ ਸਾਹਿਬ ਦੀ, ਮਤਲਬ ਦੋਨੋਂ ਚੀਜ਼ਾਂ ਨਾਲ ਨਾਲ ਚੱਲੀਆਂ।
ਹਾਂਜੀ। ਅੱਛਾ। ਹੂੰ ਹੂੰ
ਔਰ ਪੜ੍ਹਾਈ ਫਿਰ ਥੋੜ੍ਹੀ ਜਿਹੀ ਡਿਸਟਰਬ ਹੋ ਰਹੀ ਸੀ ਕਿਉਂਕਿ ਬਹੁਤ ਸਾਰਾ ਟਾਈਮ ਇੱਧਰ ਸਾਡਾ ਯੂਜ਼ ਹੋਣ ਲੱਗ ਗਿਆ।
ਹਾਂਜੀ ਮੈਮ। ਜੀ। ਹੂੰ
ਬਟ ਮਨ 'ਚ ਸੀਗਾ ਕਿ ਬੀ ਐਸ ਸੀ ਜ਼ਰੂਰ ਕਰਨੀ ਹੈ।
ਠੀਕ ਹੈ ਜੀ।
ਐਂ ਲੱਗਦਾ ਸੀ ਜੇ ਅੱਛਾ ਪੜ੍ਹਾ ਪੜ੍ਹਾਂਗੇ ਇੱਜ਼ਤ ਮਿਲਦੀ ਹੈ ਲੋਕਾਂ 'ਚ, ਅਤੇ ਇਹ ਮਨ 'ਚ ਸੀਗਾ ਖਿਆਲ।
ਹੂੰ ਹਾਂਜੀ। ਹਾਂਜੀ।
ਅਤੇ waheguru ਦੀ ਕਿਰਪਾ ਨਾਲ ਫਿਰ B S C pass out ਕੀਤੀ ਜੀ। ਫਿਰ ਤਾਂ ਬਿਜ਼ੀ ਇੰਨੀ ਹੋ ਗਈ ਅਤੇ ਅੱਗੇ ਫਿਰ ਮੈਂ ਐਮ ਏ ਮੈਂ ਮਿਊਜ਼ਿਕ ਵੀ ਕੀਤੀ ਹੋਈ ਹੈ ਜੀ।
ਅੱਛਾ ਜੀ, ਐਮ ਏ ਮਿਊਜ਼ਿਕ ਦੀ ਕੀਤੀ।
ਹਾਂਜੀ, ਉਹ ਮੈਂ ਬੀ ਏ ਐਡੀਸ਼ਨਲ ਫਿਰ ਮਿਊਜ਼ਿਕ ਰੱਖ ਕੇ ਪਹਿਲਾਂ ਬੀ ਏ ਕੀਤੀ ਜੀ, ਫਿਰ ਮੈਂ ਐਮ ਏ ਵੀ ਸੌਰੀ, ਐਮ ਏ ਨਹੀਂ ਕੀਤੀ, ਬੀ ਏ ਐਡੀਸ਼ਨਲ ਕੀਤੀ ਮੈਂ ਮੈਂ B A additional music vocal.
ਹਾਂਜੀ। ਹੂੰ ਹੂੰ ਬੀ ਐਡੀਸ਼ਨਲ ਕੀਤੀ ਹੈ।
M A ਦਾ ਤਾਂ ਮੈਂ ਪੇਪਰ ਹੀ ਨਹੀਂ ਦੇ ਸਕੀ, ਤਿਆਰੀ ਮੈਂ ਕਰਦੀ ਰਹੀ।
ਠੀਕ ਹੈ ਜੀ। ਹਾਂਜੀ।
ਸਾਡੇ ਜਬਰ ਜੰਗ ਜੀ ਹੈ ਜਿਵੇਂ ਪਟਿਆਲੇ ਜੀ, ਉਹਨਾਂ ਕੋਲ ਵੀ ਮੈਂ ਜਾਂਦੀ ਰਹੀ।
ਹਾਂਜੀ ਜੀ।
ਮੇਰਾ ਬੜਾ ਉਹਨਾਂ ਨਾਲ ਮੋਹ ਸੀਗਾ ਅਤੇ ਵੀ ਮੇਰੀ ਤਿਆਰੀ ਕਰਾਓ, ਮੈਂ ਪੇਪਰ ਦੇਣੇ ਆ।
ਹਾਂਜੀ। ਹੂੰ ਹੂੰ।
ਬਟ ਫਿਰ ਲੋਕਾਂ ਨੇ ਮੈਨੂੰ ਇੰਨੇ ਫੰਕਸ਼ਨ ਯੇ ਵੋ, ਫਿਰ ਮੈਂ ਬਿਜ਼ੀ ਹੋ ਗਈ, ਫਿਰ ਮੈਂ ਸਟੱਡੀ ਨਹੀਂ ਕਰ ਪਾਈ ਉਸ ਤੋਂ ਬਾਅਦ।
ਜੀ। ਸੋ ਮੈਮ, ਜਿੱਦਾਂ ਇੱਕ ਰੋਲ ਮਾਡਲ ਵੀ ਹੁੰਦਾ ਹੈ ਨਾ, ਤੁਹਾਡੇ ਤੋਂ ਪਹਿਲਾਂ ਵੀ ਇੰਡਸਟਰੀ ਦੇ ਵਿੱਚ ਇੱਕ ਚੰਗਾ ਨਾਮ ਕਮਾਉਣ ਵਾਲੇ ਬਹੁਤ ਲੋਕ ਗਾਇਕੀ ਵਾਲੇ ਪ੍ਰਸਿੱਧ ਗੀਤਕਾਰ ਰਿਹਾ ਕਹਿ ਦਈਏ ਰਹੇ ਹੈ ਨਾ।
ਹਾਂਜੀ ਹਾਂਜੀ, ਬਹੁਤ ਬਹੁਤ ਅੱਛੇ, ਸਾਰੇ ਅੱਛੇ ਆ ਜੀ, ਬਿਲਕੁਲ ਬਿਲਕੁਲ।
ਹਾਂਜੀ। ਸੋ ਉਹਨਾਂ ਵਿੱਚੋਂ ਤੁਹਾਡੀ ਪਸੰਦ ਸੀ ਕੋਈ ਕਿ ਮੈਂ ਇਹਦੇ ਵਰਗਾ ਬਣਨਾ ਜਾਂ ਬਣਨਾ ਹੈ, ਕਿੱਦਾਂ?
ਬਚਪਨ 'ਚ ਮੈਂ ਮੇਰੇ ਫਾਦਰ ਜਿਹੜੇ ਗਾਣੇ ਸੁਣਦੇ ਸੀ, ਮੈਂ ਉਹੀ ਸੁਣਦੀ ਸੀਗੀ ਜ਼ਿਆਦਾਤਰ, ਉਹ ਮੈਨੂੰ ਸੁਣਾਉਂਦੇ ਹੁੰਦੇ ਸੀਗੇ।
ਹਾਂਜੀ। ਹੂੰ ਹੂੰ।
ਅਤੇ ਪਰ ਜਿਵੇਂ ਕਿਉਂਕਿ ਸ਼ਹਿਰ 'ਚ ਅਸੀਂ ਜ਼ਿਆਦਾ ਰਹੇ ਹਾਂ ਅਤੇ ਸ਼ਹਿਰ 'ਚ ਰਹਿਣ ਕਰਕੇ ਜ਼ਿਆਦਾ ਮਤਲਬ ਜਿਵੇਂ ਲਤਾ ਜੀ ਦੇ ਕੋਈ ਗਾਣੇ ਆਉਣੇ, ਪਰ ਪੰਜਾਬੀ ਕੈਸਟਾਂ ਮੇਰੇ ਫਾਦਰ ਨੂੰ ਬਹੁਤ ਸ਼ੌਕ ਹੁੰਦਾ ਸੀ।
ਹਾਂਜੀ। ਹਾਂਜੀ। ਜੀ।
ਜਿਵੇਂ ਉਹ ਕੋਈ ਵੀ ਕੈਸਟ ਕਿਸੇ ਸਿੰਗਰ ਦੀ ਨਵੀਂ ਆਉਣੀ ਤਾਂ ਉਹਨਾਂ ਨੇ ਲਿਆਉਣੀ ਅਤੇ ਅਸੀਂ ਉੱਚੀ ਉੱਚੀ ਕਰਕੇ ਲਾ ਕੇ ਸੁਣਨੇ ਗਾਣੇ।
ਹਾਂਜੀ। ਹਾਂਜੀ।
ਬਟ ਮੈਂ ਇੰਪ੍ਰੈਸ ਜਿਵੇਂ ਮੇਰੇ 'ਤੇ ਮੇਰੇ ਆਪਣੇ ਸੁਭਾਅ 'ਤੇ ਮੈਨੂੰ ਲਤਾ ਜੀ ਦੀ ਆਵਾਜ਼ ਜਦੋਂ ਅਲਾਪ ਲਾਉਂਦੇ ਸੀ, ਮੇਰੇ ਉਹ ਦਿਲ 'ਚ ਵੱਜਦੀ ਸੀ।
ਹਾਂਜੀ। ਹੂੰ।
ਸੁਣਦੇ ਤਾਂ ਜਿਵੇਂ ਫਾਦਰ ਜਾਂ ਘਰੇ ਜਿਹੜੇ ਗਾਣੇ ਵੱਜਣੇ, ਉਹ ਮੈਂ ਨੋਰਮਲ ਫੈਮਿਲੀ 'ਚ ਉਹ ਸੁਣਦੀ ਸੀ, ਬਟ ਮੇਰੇ 'ਤੇ ਅਸਰ ਹੁੰਦਾ ਸੀ ਲਤਾ ਜੀ ਦੀ ਆਵਾਜ਼ ਦਾ।
ਜੀ। ਨਾਰਮਲ ਸੀ ਜੀ ਮੈਮ। ਹਾਂਜੀ।
ਇਹ ਅੱਜ ਮੈਂ ਮਹਿਸੂਸ ਕਰਦੀ ਹਾਂ ਕਿ ਮੈਂ ਉਹਨਾਂ ਨੂੰ ਬਹੁਤ ਜਿਵੇਂ ਮੈਨੂੰ ਲੱਗਦਾ ਸੀ ਕਿ ਉਹ ਉਹ ਬਹੁਤ ਮਤਲਬ ਅੱਛੀ ਇੱਕ ਕੋਈ ਚੀਜ਼ ਹੈ ਜੋ ਮੈਨੂੰ ਇੰਨੀ ਚੰਗੀ ਲੱਗਦੀ ਸੀ, ਮੈਨੂੰ ਕੁਛ ਹੋਰ ਲੱਗ ਜਾਂਦਾ ਸੀ ਜਦੋਂ ਵੀ ਮੈਂ ਰੇਡੀਓ ਤੋਂ ਕਿਤੇ ਆਵਾਜ਼ ਸੁਣ ਲੈਣੀ ਜਾਂ ਕੋਈ ਉਹਨਾਂ ਦੇ ਕੁਛ ਸ਼ਬਦ ਆਏ ਸੀਗੇ, ਜਿਵੇਂ ਆਸ਼ਾ ਭੋਂਸਲੇ ਦੇ ਸ਼ਬਦ ਆਏ ਸੀ ਜਦੋਂ ਮੇਰੇ ਬਚਪਨ 'ਚ ਮੈਂ ਸੁਣੇ, ਉਹ ਚੀਜ਼ ਮੈਨੂੰ ਬਹੁਤ ਚੰਗੀ ਲੱਗਦੀ ਸੀ।
ਹੂੰ ਹੂੰ। ਹਾਂਜੀ। ਜੀ। ਹਾਂਜੀ ਮੈਮ। ਹਾਂਜੀ ਮੈਮ। ਜੀ। ਔਰ ਮੈਮ, ਜਦੋਂ ਪਹਿਲੀ ਸਟੇਜ 'ਤੇ ਤੁਸੀਂ ਜਾਂਦੇ ਹੋ ਗੁਰਦੁਆਰਾ ਸਾਹਿਬ, ਜਿੱਦਾਂ ਉਸ ਤੋਂ ਬਾਅਦ ਹੈ ਨਾ, ਜੋ ਆਫੀਸ਼ੀਅਲ ਤੌਰ 'ਤੇ ਕਿਤੇ ਬਾਹਰ ਜਾਣਾ, ਉਹ ਕਿੱਦਾਂ ਦਾ ਸਿਨੈਰੀਓ ਰਿਹਾ, ਕਿੱਦਾਂ ਦਾ ਉੱਥੇ ਇਨਵਾਇਰਮੈਂਟ ਕਿੱਦਾਂ ਦਾ ਸੀਗਾ?
ਆਫੀਸ਼ੀਅਲੀ ਮਤਲਬ ਜਦੋਂ ਐਜ਼ ਅ ਸਿੰਗਰ?
ਜਿੱਦਾਂ ਸਟੇਜ, ਹਾਂਜੀ, ਸਿੰਗਰ ਜਾਂਦੇ ਹੋ।
ਹਾਂਜੀ, ਇਹਦੇ 'ਚ ਇੱਦਾਂ ਹੋਇਆ ਜੀ, ਜਿਵੇਂ ਪਹਿਲਾਂ ਪਹਿਲਾਂ ਤਾਂ ਅਸੀਂ ਜਿੱਥੇ ਵੀ ਮੌਕਾ ਮਿਲਣਾ, ਕਿਸੇ ਮੋਏ ਮੇਲੇ 'ਤੇ ਚਲੇ ਜਾਣਾ, ਇੱਕ ਗੀਤ ਗਾ ਤਾ ਦਿੱਤਾ।
ਹੂੰ ਹੂੰ।
ਇਹ ਮੇਰਾ ਖਿਆਲ ਹੈ ਨਾਈਨਟੀ ਫੋਰ 'ਚ ਸਾਨੂੰ ਇੰਡੀਵਿਜੂਅਲੀ ਕਾਲ ਆਈ ਕਿ ਅਸੀਂ ਤੁਹਾਨੂੰ ਬੁਲਾਉਣਾ, ਅਤੇ ਉਦੋਂ ਥੋੜ੍ਹੇ ਜਿਹੇ ਜਿਵੇਂ ਜੁਝਾਰੂ ਜਿਹੀ ਸੀ।
ਹਾਂਜੀ। ਹਾਂਜੀ।
ਮੈਨੂੰ ਇੱਕ ਦੋ ਜਗ੍ਹਾ ਤਾਂ ਮੈਂ ਕਹਿ ਤਾ ਵੀ ਜਿਵੇਂ ਤੁਸੀਂ ਲੇਟ ਕਰਤਾ, ਅਸੀਂ ਸਵੇਰ ਦੇ ਆਏ ਹਾਂ, ਇੱਦਾਂ ਮੈਂ ਆਪ ਹੀ ਬਹਿਸ ਕਰ।
ਹੂੰ ਹੂੰ।
ਸੋ ਇਸ ਤਰ੍ਹਾਂ ਮੈਨੂੰ ਥੋੜ੍ਹੇ ਥੋੜ੍ਹੇ ਮੌਕੇ ਮਿਲਣੇ ਲੱਗੇ ਟੂਰਨਾਮੈਂਟਸ 'ਤੇ ਅਤੇ ਕਈ ਮੈਰਿਜਸ 'ਤੇ।
ਹਾਂਜੀ। ਹਾਂਜੀ। ਹੂੰ।
ਮਤਲਬ ਨਾਈਨਟੀ ਫੋਰ ਤੋਂ ਮੈਨੂੰ ਲੱਗਦਾ ਕਿ ਬਸ ਲੋਕ ਇੰਨੇ ਚੰਗੇ ਸੀ ਜੀ, ਉਹਨਾਂ ਨੇ ਮੈਨੂੰ ਤਾਂ ਸਿਖਾ ਤਾ।
ਜਦੋਂ ਅਸੀਂ ਚੰਗੇ ਹੁੰਦੇ ਹਾਂ, ਸਾਨੂੰ ਚੰਗੇ ਹੀ ਮਿਲਦੇ ਜਾਂਦੇ ਆ ਨਾ, ਮਹਾਰਾਜ ਦੀ ਕਿਰਪਾ ਰਹਿੰਦੀ ਹੈ।
ਹਾਂ, ਮੈਨੂੰ ਮੈਂ ਨਹੀਂ ਕਹਿੰਦੀ ਕਿ ਮੈਂ ਮੈਂ ਮੇਰੇ 'ਚ ਬਹੁਤ ਕਮੀਆਂ ਹੋਣਗੀਆਂ ਜੀ, ਪਰ ਫਿਰ ਵੀ ਗੁਰੂ ਸਾਹਿਬ ਨੂੰ ਜਦੋਂ ਤੁਸੀਂ ਯਾਦ ਰੱਖਦੇ ਹੋ, ਮੈਨੂੰ ਲੱਗਦਾ ਹੈ ਰੱਬ ਨੂੰ, ਉਹਦੀ ਕਿਰਪਾ ਨਾਲ ਤੁਹਾਨੂੰ ਬਹੁਤ ਚੰਗੇ ਲੋਕ ਹੈ ਪੰਜਾਬੀ ਤਾਂ ਮੈਨੂੰ ਲੱਗਦਾ ਇੰਨੇ ਆਪਾਂ ਭੋਲੇ ਲੋਕ ਹੈ, ਇੰਨੇ ਚੰਗੇ ਹੈ, ਜਿਹਨੂੰ ਤੁਸੀਂ ਇੱਜ਼ਤ ਦਿੰਦੇ ਹੋ ਉਹਨੂੰ ਬੰਨ੍ਹ ਲੈਂਦੇ ਹੋ।
ਹਾਂ। ਹਾਂਜੀ। ਹਾਂਜੀ। ਕਿਰਪਾ ਨਾਲ। ਹਾਂਜੀ। ਹਾਂਜੀ ਮੈਮ। ਬਿਲਕੁਲ।
ਇੱਕ ਛੋਟੀ ਜਿਹੀ ਸਾਡੀ ਇਹ ਚੀਜ਼ ਹੈ ਕਿ ਅਸੀਂ ਪਿਆਰ ਦਈਏ, ਇੱਜ਼ਤ ਦਈਏ ਤੇ ਲੋਕ ਤੁਹਾਨੂੰ ਦੁੱਗਣਾ ਦਿੰਦੇ ਆ ਪਿਆਰ।
ਹੂੰ ਹੂੰ। ਹਾਂਜੀ। ਬਿਲਕੁਲ। ਸਾਡੀ ਪਿਆਰ ਤੇ ਮਹਿਮਾਨ ਨਵਾਜ਼ੀ ਕਰਕੇ ਹੀ ਆਪਾਂ ਜਾਣੇ ਜਾਂਦੇ ਹਾਂ ਹਮੇਸ਼ਾ, ਇਹਨਾਂ ਦੋ ਚੀਜ਼ਾਂ ਕਰਕੇ।
ਸੋ ਹਾਂਜੀ ਹਾਂਜੀ ਔਰ ਮੈਂ ਬੜੀ ਬਲੈਸਡ ਰਹੀ ਜੀ ਅਤੇ ਮੈਨੂੰ ਇੰਨਾ ਪਿਆਰ, ਮੈਨੂੰ ਅਗਲਾ ਕਹਿੰਦਾ ਸਾਡੇ ਘਰ ਦੀ ਉਹ ਕੁੜੀ ਹੈ ਤਾਂ ਵੀ ਇਸ ਤਰ੍ਹਾਂ ਮੈਨੂੰ ਗਵਾਇਆ।
ਹਾਂਜੀ। ਹਾਂਜੀ।
ਅਤੇ ਕਈ ਵਾਰੀ ਸਗੋਂ ਬੋਆਇਜ਼ ਨੇ ਨੱਚਣ ਲੱਗ ਜਾਣਾ ਨਾ, ਮੈਨੂੰ ਇੱਕ ਚੇਤੇ ਆਉਂਦਾ ਕਈ ਵਾਰੀ ਇੱਕ ਆਂਟੀ ਸੀਗੇ, ਉਹਨਾਂ ਨੇ ਕਿਹਾ, ਕਹਿੰਦੇ ਮੁੰਡਿਓ ਪਿੱਛੇ ਹੋ ਕੇ ਨੱਚੋ, ਚੱਲ ਪੁੱਤ ਤੂੰ ਗਾ, ਉਹ ਸਟੇਜ 'ਤੇ ਬਹਿ ਗਏ।
ਹਾਂਜੀ। ਹੂੰ। <laughs> ਅੱਛਾ ਜੀ।
ਹਾਂਜੀ, ਤੁਸੀਂ ਸੋਚ ਸਕਦੇ ਹੋ, ਦੇਖੋ ਇਸ ਤਰ੍ਹਾਂ ਗਵਾਇਆ ਮੇਰੇ ਤੋਂ ਤਾਂ ਲੋਕ ਲੋਕਾਂ ਨੇ ਗਵਾਇਆ।
ਇੱਦਾਂ ਤਾਂ ਹੀ ਫਿਰ। ਹਾਂਜੀ। ਇਸ ਤਰ੍ਹਾਂ ਹੂੰ, ਪਿਆਰ ਸੀ ਇਹ।
ਜੇ ਮੈਨੂੰ ਕੋਈ ਨਾ ਕੰਫਰਟੇਬਲ ਲੱਗਦਾ ਸ਼ਾਇਦ ਮੈਂ ਨਾ ਗਾ ਪਾਉਂਦੀ।
ਹਾਂਜੀ। ਹੂੰ ਜੀ ਮੈਮ।
ਮੈਨੂੰ ਤਾਂ ਇੰਨਾ ਚੰਗਾ ਲੱਗਦਾ ਸੀ ਜਿੱਥੇ ਵੀ ਜਾਣਾ ਮੈਂ ਤਾਂ ਵੀ ਮੈਨੂੰ ਤਾਂ ਚਾਅ ਚੜ੍ਹਿਆ ਹੁੰਦਾ।
ਹੂੰ ਹੂੰ। ਹਾਂਜੀ।
ਅੱਜ ਵੀ ਈਵਨ ਮੈਨੂੰ ਪੂਰਾ ਚਾਅ ਹੁੰਦਾ ਕਿ ਮੈਂ ਅੱਛਾ ਮੈਂ ਸਿੰਗਿੰਗ ਕਰਨੀ, ਮੈਂ ਜਾਣਾ ਗਾਉਣਾ।
ਹਾਂਜੀ। ਨਹੀਂ, ਕਿਉਂਕਿ ਹੁਣ ਚਿਹਰੇ ਤੋਂ ਲੱਗਦਾ ਵੀ ਵਿਨੀਪੈਗ ਆਏ ਹੋ, ਚਾਅ ਪੂਰਾ ਹੈ।
ਬਹੁਤ ਚਾਅ, ਸੀਰੀਅਸਲੀ, ਮਤਲਬ ਇੰਨਾ ਚਾਅ ਹੈ ਨਾ ਮੈਨੂੰ ਸਿੰਗਿੰਗ ਕਰਨ ਦਾ, ਕਿਉਂਕਿ ਇੱਕ ਤਾਂ ਮੈਂ ਛੋਟੇ ਹੁੰਦੇ ਤੋਂ ਮੈਂ ਕਹਿੰਦੀ ਜਦੋਂ ਤੋਂ ਮੈਨੂੰ ਸੁਰਤ ਆਈ ਹੈ ਕਿ ਮੈਂ ਦੁਨੀਆ 'ਚ ਹਾਂ ਅਤੇ ਮੈਨੂੰ ਚੰਗਾ ਲੱਗਦਾ ਕਿ ਮੈਂ ਜਾਵਾਂ ਜਿੰਨਾ ਕੁ ਵੀ ਮੈਨੂੰ ਆਉਂਦਾ।
ਹਾਂਜੀ। ਹਾਂਜੀ। ਹਾਂਜੀ ਮੈਮ।
ਮੈਂ ਨਹੀਂ ਕਹਿੰਦੀ ਕਿ ਮੈਂ ਬਹੁਤ ਬਹੁਤ ਜ਼ਿਆਦਾ ਡੂੰਘਾਈ 'ਚ ਸਿੱਖ ਪਾਈ।
ਜੀ। ਜੀ।
ਜ਼ਿੰਦਗੀ ਹੈ, ਜ਼ਿੰਦਗੀ 'ਚ ਬਹੁਤ ਕਮੀਆਂ ਰਹਿ ਜਾਂਦੀਆਂ,
ਬਿਲਕੁਲ।
ਤੁਹਾਨੂੰ ਪਤਾ ਨਹੀਂ ਹੁੰਦਾ ਤੁਸੀਂ ਕਿਸ ਡਾਇਰੈਕਸ਼ਨ 'ਚ ਜਾਣਾ ਹੈ।
ਹੂੰ ਹੂੰ।
ਜੇ ਤਾਂ ਪਹਿਲਾਂ ਹੀ ਸਾਨੂੰ ਚਾਲੀ ਸਾਲ ਅੱਗੇ ਦਾ ਪਤਾ ਲੱਗ ਜਾਵੇ ਵੀ ਇਹੀ ਕੰਮ 'ਚ ਮੈਂ ਮੈਨੂੰ ਤਰੱਕੀ ਮਿਲਣੀ ਹੈ ਔਰ ਮੈਂ ਇਹੀ ਕਰੀ ਜਾਵਾਂ।
ਹਾਂਜੀ ਮੈਮ। ਹੂੰ ਹੂੰ। ਜੀ ਮੈਮ।
ਕਈਆਂ 'ਚ ਅਸੀਂ ਇੰਨੀ ਮਿਹਨਤ ਕਰਦੇ ਹਾਂ, ਉਹ 'ਚ ਸਾਨੂੰ ਨਹੀਂ ਕੰਮ ਮਿਲਦਾ, ਨਹੀਂ ਕਰ ਪਾਉਂਦੇ ਅਸੀਂ।
ਬਿਲਕੁਲ। ਕਿਉਂਕਿ ਅੱਜ ਤੋਂ ਮੈਮ ਜੇ ਆਪਾਂ ਪੈਂਤੀ ਚਾਲੀ ਸਾਲ ਪਹਿਲਾਂ ਵੀ ਦੇਖਦੇ ਹਾਂ ਤਾਂ ਉਸ ਵੇਲੇ ਤੱਕ ਵੀ ਇਹ ਹੁੰਦਾ ਸੀ ਵੀ ਚਲੋ ਧੀ ਹੈ, ਉਹਨੂੰ ਇੱਕ ਵਿਆਹ ਦੇ ਤੱਕ ਹੀ ਪਰ।
ਹਾਂਜੀ ਬਿਲਕੁਲ, ਮੇਰੇ ਕਜ਼ਨਸ ਸਾਰਿਆਂ ਦੇ ਬਹੁਤ ਪਹਿਲਾਂ ਵਿਆਹ ਕਰਤੇ, ਸਾਰੇ ਵਿਆਹੇ ਗਏ ਸੀਗੇ।
ਹੂੰ ਹੂੰ। ਹੂੰ। ਹਾਂਜੀ।
ਅਤੇ ਮੇਰੇ ਜਦੋਂ ਗੱਲ ਚੱਲਦੀ ਸੀ ਘਰ 'ਚ, ਮੈਂ ਕਹਿੰਦੀ ਸੀ ਮੈਂ ਕਰਾਉਣਾ ਨਹੀਂ, ਮੈਂ ਗੀਤ ਵੀ ਗਾਤਾ, ਮੈਂ ਨਹੀਂ ਮੰਗਣਾ ਕਰਾਉਣਾ ਤੇ ਨਾ ਵਿਆਹ ਕੁੜੀ।
ਹਾਂਜੀ। ਹਾਂਜੀ।
ਬਟ ਮੈਂ ਸ਼ਾਇਦ ਲਾਡਲੀ ਸੀ ਮੇਰੇ ਫਾਦਰ ਦੀ, ਉਹਨਾਂ ਨੇ ਮੈਨੂੰ ਇੱਕ ਚੀਜ਼ ਮਾਇੰਡ 'ਚ ਬਿਠਾਈ ਸੀ ਕਿ ਬੇਟਾ ਵਿਆਹ ਤਾਂ ਕਰਨਾ ਚਲੋ, ਬਟ ਨਾਲ ਨਾਲ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ, ਤੁਸੀਂ ਕੁਛ ਪੜ੍ਹਨਾ, ਕੁਛ ਬਣਨਾ, ਇਹ ਇੱਕ ਇੱਕ ਜਨੂੰਨ ਟਾਈਪ ਮੈਨੂੰ, ਮੈਂ ਬਹੁਤ ਮਿਹਨਤ ਕਰਦੀ ਸੀ।
ਹੂੰ ਹੂੰ। ਹਾਂਜੀ। ਹੂੰ। ਜੀ।
ਹਾਂਜੀ,
ਜਿਹੜਾ ਮੈਮ ਤੁਹਾਡਾ ਉਹ ਗੀਤ ਹੈ ਅ,
ਦੇਖੋ ਸਿੰਗਿੰਗ ਤਾਂ ਮੈਨੂੰ ਨਹੀਂ ਸੀ ਪਤਾ ਮੈਂ ਐਜ਼ ਅ ਸਿੰਗਰ ਪਪੂਲਰ ਹੋ ਜਾਊਂਗੀ।
ਹਾਂਜੀ। ਹਾਂਜੀ।
ਅਠਾਰ੍ਹਵੇਂ ਸਾਲ 'ਚ ਮੈਂ ਜਦੋਂ ਪਾਸ ਆਊਟ ਕੀਤੀ ਹੈ ਬੀ ਐਸ ਸੀ, ਉੱਨੀਵੇਂ ਸਾਲ 'ਚ ਮੈਂ ਏਅਰ india 'ਚ ਜੋਬ ਕੀਤੀ ਔਰ ਵੀਹਵੇਂ ਸਾਲ 'ਚ ਮੈਨੂੰ ਐਜ਼ ਯੂ ਡੀ ਸੀ ਬਿਜਲੀ ਬੋਰਡ 'ਚ ਨੌਕਰੀ ਮਿਲੀ।
ਅੱਛਾ। ਕਿਆ ਬਾਤ! ਤੁਸੀਂ ਏਅਰ india 'ਚ ਵੀ ਜੌਬ ਕੀਤੀ ਹੈ?
ਏਅਰ india 'ਚ ਮੈਂ ਜੋਬ ਕੀਤੀ, ਉਹ ਪਹਿਲਾਂ ਤੁਹਾਨੂੰ ਕੰਟਰੈਕਟ ਬੇਸਿਸ 'ਤੇ ਰੱਖਦੇ ਆ ਜੀ।
ਹਾਂਜੀ।
ਐਜ਼ ਅ ਪਲੇਅਰ ਉਹਨਾਂ ਨੇ ਮੈਨੂੰ ਰੱਖਿਆ ਕਿ ਮੈਂ ਇੰਨੀ ਮਿਹਨਤ ਕਰਦੀ ਸੀ।
ਹੂੰ ਹੂੰ।
ਗੱਲ ਸੀ ਕਿ ਕੁੜੀਆਂ ਸ਼ਾਇਦ ਇਹੀ ਹੁੰਦੀ ਹੈ, ਜਿਹੜੀਆਂ ਜਿਨ੍ਹਾਂ ਨੂੰ ਮੈਂ ਜਾਣਦੀ ਹਾਂ ਕਿ ਸਿਰ ਝੁੱਕ ਕੇ ਫਿਰ ਲੱਗ ਜਾਂਦੀਆਂ ਨੇ ਮਿਹਨਤ ਕਰਨ।
ਠੀਕ ਹੈ। ਹੂੰ ਹੂੰ
ਅਤੇ ਇਹ ਮੇਰੀ ਇੱਕ ਆਦਤ ਸੀ ਜਿਹੜੀ ਮੈਨੂੰ ਲੱਗਦਾ ਸੀ ਕਿ ਮੈਂ ਜੇ ਪੜ੍ਹਨ ਲੱਗੀ ਤਾਂ ਮੈਂ ਪੜ੍ਹੀ ਓ ਜਾਣਾ, ਖੇਡਣ ਲੱਗੇ ਖੇਡੀ ਓ ਜਾਣਾ।
ਜੀ ਮੈਮ। ਖੇਡੀ ਜਾਣਾ।
ਅਤੇ ਮੈਂ ਵੀਹਵੇਂ ਸਾਲ 'ਚ ਤੁਸੀਂ ਦੇਖੋ ਆਪਣੇ ਪੈਰਾਂ 'ਤੇ ਸਟੈਂਡ ਕਰ ਗਈ ਸੀ ਔਰ ਮੈਨੂੰ ਜੋਬ ਮਿਲ ਗਈ ਸੀ ਐਜ਼ ਯੂ ਡੀ ਸੀ, ਔਰ ਮੈਂ ਇਹਦੇ 'ਚ ਵੀ ਬਹੁਤ ਤਰੱਕੀ ਕਰ ਜਾਣੀ ਸੀ, ਬਟ ਟਵੰਟੀ ਥ੍ਰੀ 'ਚ ਜਾ ਕੇ ਮੈਨੂੰ ਲੱਗਦਾ ਕਿ ਮੈਂ ਮੇਰੇ ਗੀਤ ਹਿੱਟ ਹੋਣੇ ਸ਼ੁਰੂ ਹੋ ਗਏ।
ਕਿਆ ਹਾਂਜੀ, ਬਿਲਕੁਲ।
ਇਸ ਤਰ੍ਹਾਂ ਦਾ ਟਾਈਮ ਨਿਕਲਿਆ ਜੀ।
ਜਿਹੜਾ ਮੈਮ ਉਹ ਖੁੱਲ੍ਹੇ ਅਖਾੜੇ ਵਾਲਾ ਗੀਤ ਅੱਜ ਵੀ ਜਿੱਥੇ ਬੜਾ viral ਹੁੰਦਾ, ਜਿਹੜਾ ਤੁਹਾਡਾ ਉਹ ਗੀਤ ਆ ਜਿਹਦੇ ਵਿੱਚ ਹੁਣ ਉਹਦੀ ਵੀਡੀਓ ਵੀ ਪਿੱਛੇ ਜਿਹੇ ਆਪਾਂ viral ਆਪਣ ਹੋਈ ਹੈ, ਹੈ ਨਾ, ਉਹ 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 ਗੀਤ ਦੀ ਵੀ ਜਿਹੜੀ ਵੀਡੀਓ ਬਹੁਤ ਲੇਟ ਆਉਂਦੀ ਹੈ, ਹੈ ਨਾ?
ਹਾਂਜੀ ਹਾਂਜੀ ਛੱਲਾ।
ਛੱਲਾ।
ਹਾਂਜੀ, ਇਸ ਤਰ੍ਹਾਂ ਨਹੀਂ, ਐਕਚੁਅਲੀ ਉਹ ਜਦੋਂ ਅਸੀਂ ਪਹਿਲਾਂ ਰਿਕਾਰਡ ਕੀਤਾ ਜੀ, ਉਦੋਂ ਵੀ ਵੈਨਕੂਵਰ ਮਨਿੰਦਰ ਗਿੱਲ ਜੀ ਨੇ ਸਾਡੇ ਸ਼ੋਅ ਕਰਾਏ ਸੀ ਫਸਟ ਟਾਈਮ, ਜਦੋਂ ਅਸੀਂ canada ਦੀ ਧਰਤੀ ਦੇਖੀ, ਅਮਰੀਕਾ ਦੀ ਧਰਤੀ ਦੇਖੀ, ਅਤੇ ਉਦੋਂ ਵੀ ਉਹ ਗਾਣਾ ਅਸੀਂ ਆਡੀਓ ਰਿਕਾਰਡ ਕੀਤਾ ਸੀ ਅਤੇ ਮਨਿੰਦਰ ਜੀ ਨੇ ਉਹਨਾਂ ਦਾ ਇੱਥੇ ਵੀਡੀਓ ਬਣਾਇਆ ਸੀਗਾ।
ਹੂੰ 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 ਜੀ ਮੈਮ। ਹਾਂਜੀ ਜੀ ਮੈਮ।
ਅਤੇ ਇਹ ਰਾਜ ਮਾਨਸਾ ਜੀ ਸਾਡੇ ਰਾਈਟਰ, ਮੈਂ ਉਹਨਾਂ ਨੂੰ ਵਿਚਾਰਿਆਂ ਨੂੰ ਮਿਲੀ ਵੀ ਨਹੀਂ ਸੀ, ਮੈਨੂੰ ਅੱਗੇ ਤੋਂ ਅੱਗੇ ਇਹ ਗੀਤ ਮੇਰੀ ਕਿਸਮਤ 'ਚ ਆਇਆ।
ਹਾਂਜੀ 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 ਮੈਮ।
ਔਰ ਮੇਰੇ ਮਨ 'ਚ ਸੀ ਕਿ ਉਦੋਂ ਮੇਰੀ ਬਚਪਨ ਦੀ ਆਵਾਜ਼ ਸੀ
ਹੂੰ ਹੂੰ
ਔਰ ਇਹ ਗਾਣਾ ਸਾਰਿਆਂ ਨੂੰ ਇੰਨਾ ਪਸੰਦ ਸੀ।
ਬਿਲਕੁਲ।
ਬਹੁਤ ਐਸੇ ਗਾਣੇ ਹੈ, ਜੇ ਤੁਸੀਂ ਮੇਰੇ ਪਹਿਲੇ ਪਹਿਲੇ ਗਾਣੇ ਸੁਣੋਗੇ, ਕਈ ਗਾਣੇ ਹੈਗੇ ਆ ਮੈਨੂੰ ਲੱਗਦਾ ਔਨਲਾਈਨ ਵੀ ਲੱਭ ਜਾਂਦੇ ਆ, ਮੇਰੇ ਬੱਚਿਆਂ ਵਾਲੀ ਆਵਾਜ਼ ਹੈ, ਕਿਉਂਕਿ ਮੈਂ ਬਹੁਤ ਛੋਟੇ ਹੁੰਦੇ ਤੋਂ ਆਪਣਾ ਸਫ਼ਰ ਸ਼ੁਰੂ ਕੀਤਾ।
ਹਾਂਜੀ ਮੈਮ।
ਅਤੇ ਇਸ ਕਰਕੇ ਮੈਂ ਕੋਸ਼ਿਸ਼ ਕੀਤੀ ਕਿ ਗਾਣਾ ਇੰਨਾ ਚੰਗਾ ਲੱਗਦਾ ਲੋਕਾਂ ਨੂੰ ਅੱਜ ਵੀ, ਅਤੇ ਉਹਦੀ ਫਿਰ ਪ੍ਰੋਪਰ ਤਰੀਕੇ ਨਾਲ ਉਹਨੂੰ ਦੁਬਾਰਾ ਗਾ ਕੇ ਉਹਦੀ ਵੀਡੀਓ ਬਣਾ।
ਬਿਲਕੁਲ ਮੈਮ। ਹੂੰ ਹੂੰ ਆ ਲੈ ਸਾਂਭ ਲੈ ਯਾਰਾ ਵੇ ਤੇਰਾ ਛੱਲਾ, ਸਾਥੋਂ ਨੀ ਤੇਰਾ ਪਿਆਰ ਨਿਭਣਾ ਵੇ।
ਬਹੁਤ ਖੂਬਸੂਰਤ ਗੀਤ ਹੈ ਜਿੰਨਾ ਉਹਨਾਂ ਨੇ ਲਿਖਿਆ ਹੈ ਰਾਜ ਮਾਨਸਾ ਵੀਰ ਜੀ ਦਾ, ਅਤੇ ਮੈਂ ਸਗੋਂ ਹੁਣ ਗੀਤ ਗਾ ਕੇ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਮੈਨੂੰ।
ਬਹੁਤ ਖੂਬਸੂਰਤ ਗੀਤ ਸੀ। ਹਾਂਜੀ। ਅੱਛਾ ਜੀ, ਹੁਣ ਮਿਲੇ ਹੋ ਤੁਸੀਂ?
ਹਾਂਜੀ, ਹੁਣ ਮੌਕਾ ਮਿਲਿਆ ਜੀ। ਹਾਂਜੀ, ਕਿਉਂਕਿ ਕਈ ਉਹ ਐਵੇਂ ਦੇ ਹਾਲਾਤ ਰਹੇ ਉਹਨਾਂ ਦੇ ਜੀਵਨ ਦੇ ਜਾਂ ਮੇਰੇ, ਅਸੀਂ ਅਸੀਂ ਇੱਕ ਦੂਜੇ ਨੂੰ ਨਹੀਂ ਮਿਲ ਪਾਏ ਸੀ, ਅਤੇ ਹੁਣ ਅਸੀਂ ਮਿਲਿਆ ਅਤੇ ਹੋਰ ਗੀਤਾਂ ਬਾਰੇ ਵੀ ਗੱਲਬਾਤ ਕੀਤੀ ਹੈ ਕਿ
ਜੀ। ਇੱਕ ਉਹ ਗੀਤ ਤੁਹਾਡਾ ਦੱਸ ਭਾਬੀਏ ਨੀ ਮੁੰਡਾ ਕਿਹੜੇ ਪਿੰਡ ਦਾ, ਉਹਦੇ ਵਿੱਚ ਵੀ ਬਾਕਮਾਲ ਆਵਾਜ਼ ਸੀ ਤੁਹਾਡੀ।
ਹਾਂਜੀ, ਉਸ ਚਾਂਸ ਦਿੱਤਾ ਸੀ ਜੀ ਆਪਾਂ ਨੂੰ ਟੀ ਸੀਰੀਜ਼ 'ਤੇ ਸ਼ਮਸ਼ੇਰ ਸੰਧੂ ਜੀ ਨੇ, ਕਿਉਂਕਿ ਸੰਧੂ ਸਾਹਿਬ ਗਾਣੇ 'ਤੇ ਬਣਾਉਂਦੇ ਸੀ ਜੀ, ਜਿਵੇਂ ਕੋਈ ਵਿਸਾਖੀ ਆ ਗਈ, ਨਵਾਂ ਸਾਲ ਆ ਗਿਆ, ਅਤੇ ਮੈਂ ਤਾਂ ਆਪਣੇ ਇੱਕ ਸਰਕਲ 'ਚ ਗਾ ਰਹੀ ਸੀ।
ਹਾਂਜੀ। ਵਿਸਾਖੀ। ਹਾਂਜੀ।
ਇੱਕਦਮ ਸੰਧੂ ਸਾਹਿਬ ਦਾ ਫੋਨ ਆਇਆ ਕਿ ਬੇਟੀ ਜੀ, ਅਸੀਂ ਤੁਹਾਡਾ ਗੀਤ ਇਹਦੇ 'ਚ ਗਵਾਉਣਾ ਹੈਗਾ, ਜਿਹੜਾ ਕੋਈ ਪ੍ਰੋਗਰਾਮ ਉਹ ਬਣਾ ਰਹੇ ਸੀ, ਅਤੇ ਦੱਸ ਭਾਬੀਏ ਨੀ ਮੁੰਡਾ ਕਿਹੜੇ ਪਿੰਡ ਦਾ, ਮੈਂ ਗੀਤ ਗਾ ਕੇ ਘਰੇ ਆ ਗਈ, ਪ੍ਰੋਗਰਾਮ ਆ ਗਿਆ, ਰਿਲੀਜ਼ ਹੋ ਗਿਆ, ਅਤੇ ਮੈਨੂੰ ਮੈਂ ਫੋਨ ਕਰਿਆ, ਮੈਂ ਕਿਹਾ ਭਾਅ ਜੀ ਵੀ ਮੈਨੂੰ ਤਾਂ ਲੱਗਦਾ ਸਭ ਤੋਂ ਪਿੱਛੇ ਮੇਰਾ ਨੰਬਰ ਹੈ ਮੇਰੇ ਗੀਤ ਦਾ, ਵੀ ਮੈਂ ਉਦਾਸ ਜਿਹੀ ਹੋ ਕੇ ਫੋਨ ਕੀਤਾ।
ਹਾਂਜੀ। ਹਾਂਜੀ। ਜੀ ਮੈਮ। ਹਾਂਜੀ।
ਕਹਿੰਦੇ ਨਹੀਂ ਬੇਟੀ, ਸਭ ਤੋਂ ਵੱਧ ਤਾਂ ਆਪਣਾ ਗੀਤ ਚੱਲ ਰਿਹਾ, ਦੱਸ ਭਾਬੀਏ ਨੀ ਮੁੰਡਾ ਕਿਹੜੇ ਪਿੰਡ ਦਾ।
ਹਾਂਜੀ।
ਮੈਂ ਕਿਹਾ ਅੱਛਾ ਵੀਰ ਜੀ।
ਮਤਲਬ ਮੈਂ ਮੇਰੇ ਲਈ ਤਾਂ ਸਰਪ੍ਰਾਈਜ਼ ਸੀਗਾ ਕਿ ਉਹ ਇੰਨਾ ਗੀਤ ਸਾਡਾ ਫਿਰ ਹਿੱਟ ਹੋਇਆ।
ਹਾਂਜੀ।
ਕੁਦਰਤੀ ਚਾਹੇ ਪਤਾ ਨਹੀਂ ਕਹਿੰਦੇ ਹੁੰਦੇ ਆ ਵੀ ਅਸੀਂ ਜਿੰਨੇ ਗੀਤ ਵੀ ਮੈਨੂੰ ਭਾਜੀ ਦੇ ਗਾਉਣ ਨੂੰ ਮਿਲੇ ਆ ਔਰ ਸਾਰੇ ਹੀ ਲੋਕਾਂ ਨੇ ਬੇਹੱਦ ਪਸੰਦ ਕੀਤੇ।
ਹੂੰ ਹੂੰ। ਇੱਕ ਗੀਤ ਹੋਰ ਹੈ ਜਿਹੜਾ ਲੋਕ ਬਹੁਤ ਅੱਜ ਵੀ ਸੁਣਦੇ ਨੇ ਔਰ ਉਹ ਇਮੋਸ਼ਨਲ ਗੀਤ ਹੈ ਵੀ ਜਿਹਦੇ ਵਿੱਚ ਇੱਕ ਮਾਂ ਤੇ ਧੀ ਦਾ ਕਨਸੈਪਟ ਸੀਗਾ, ਪੇਕੇ ਹੁੰਦੇ।
ਜੀ। ਉਹ ਕਿਹੜਾ ਸੀ? ਉਹ ਸੰਧੂ ਸਾਹਿਬ ਦਾ ਪੇਕੇ ਹੁੰਦੇ ਧੀ ਮਾਵਾਂ ਨਾਲ, ਉਹ ਸ਼ਮਸ਼ੀ ਉਹਨਾਂ ਨੇ ਗਾਇਆ ਆਪਣੇ ਬਿੰਦਰਖਿਆ ਵੀਰ ਜੀ ਨੇ।
ਹਾਂਜੀ, ਮਾਵਾਂ ਨਾਲ। ਹਾਂਜੀ ਹਾਂਜੀ, ਉਹਦੇ ਸ਼ਾਇਦ ਤੁਹਾਡੀ ਐਕਟਿੰਗ ਹੈ ਮੈਮ ਜਾਂ ਕਿੱਦਾਂ ਆ?
ਹਾਂਜੀ ਹਾਂਜੀ।
ਸ਼ਾਇਦ ਮੈਨੂੰ ਫਿਰ ਵਿਸਰਦਾ ਆ।
ਨਹੀਂ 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 ਜੀ, ਵੈਸੇ ਉਹ ਗੀਤ ਮੈਨੂੰ ਬਹੁਤ ਪਸੰਦ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ,
ਉਹ ਗੀਤ ਸੰਧੂ ਸਾਹਿਬ ਨੇ ਹੀ ਲਿਖਿਆ ਔਰ ਬਿੰਦਰਖਿਆ ਵੀਰ ਜੀ ਨੇ ਗਾਇਆ।
ਬਿੰਦਰ, ਹਾਂਜੀ, ਬਿੰਦਰ ਖਬੀਰ ਸਿੰਘ ਹੈ। ਸੌਰੀ, ਮੈਨੂੰ ਫਿਰ ਇਹ ਭੁਲੇਖਾ, ਕਿਉਂਕਿ ਉਹ ਉਹਨਾਂ ਦਿਨਾਂ ਦੇ ਵਿੱਚ ਸਾਡੇ ਮੈਨੂੰ ਯਾਦ ਹੈ ਵੀ ਜਿਹੜੀ ਕੈਸਟਾਂ ਹੁੰਦੀਆਂ ਸੀ ਉਹ ਇਕੱਠਾ ਹੀ ਸੀ, ਇਕੱਠੀਆਂ ਸੀਗੀਆਂ।
ਹਾਂ, ਉਹ ਇਕੱਠੀਆਂ ਆਉਂਦੀਆਂ ਸੀਗੀਆਂ ਨਾ, ਉਹਦੇ 'ਚ ਮੇਰੇ ਗੀਤ ਵੀ ਹੁੰਦੇ ਸੀ, ਉਹਨਾਂ ਦੇ ਵੀ ਹੁੰਦੇ ਸੀ।
ਹਾਂਜੀ, ਉਹ 'ਚ ਵੀ ਸੀਗੇ ਸੀਗੇ।
ਹਾਂਜੀ ਹਾਂ।
ਹਾਂਜੀ, ਇਸ ਕਰਕੇ ਸ਼ਾਇਦ ਉਹ, ਕਿਉਂਕਿ ਨਾ ਮੈਮ।
ਔਰ ਦਸ ਭਾਬੀਏ ਨੀ ਮੁੰਡਾ ਕਿਹੜੇ ਪਿੰਡ ਦੇ ਵਿੱਚ ਜਿਹੜਾ ਮੇਰੀ ਭਾਬੀ ਦਾ ਕਿਰਦਾਰ ਆ, ਉਹ ਬਿੰਦਰਖਿਆ ਵੀਰ ਜੀ ਦੇ ਵਾਈਫ ਨੇ ਕੀਤਾ ਸੀ।
ਅੱਛਾ ਜੀ, ਉਹ ਉਹਨਾਂ ਦੇ ਵਾਈਫ ਨੇ।
ਹਾਂ, ਤੇ ਸਾਡਾ ਬੜਾ ਆਪਸ 'ਚ ਪਿਆਰ ਸੀਗਾ ਬੜੇ।
ਹੂੰ
ਮੈਂ ਸਾਰੇ ਬਿੰਦਰਖਿਆ ਵੀਰ ਜੀ ਦਾ ਆਪਾਂ ਫੈਨ ਆ, ਤੇ ਮੈਂ ਅੱਜ ਵੀ ਮੈਨੂੰ ਹੁੰਦਾ ਵੀ ਉਵੇਂ ਦਾ ਗੀਤ ਬਣੇ, ਉਵੇਂ ਦਾ ਗੀਤ ਬਣੇ।
ਜੀ, ਬਿਲਕੁਲ। ਆਪਾਂ ਉਵੇਂ ਦਾ ਗੀਤ ਬਣੇਗਾ ਹੀ।
ਹਾਂਜੀ।
ਮੈਮ, ਕਦੇ ਫਿਲਮਾਂ ਵਿੱਚ ਜਾਣ ਦਾ ਸੋਚਿਆ, ਫਿਲਮ ਇੰਡਸਟਰੀ ਵੱਲ ਪੈਰ ਰੱਖਣ ਦਾ, ਜਾਂ ਕਦੇ ਪਹਿਲਾਂ ਆਫਰਸ?
ਇਹ ਨਾ ਐਕਚੁਅਲੀ ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਸੀ ਫਿਲਮਾਂ ਦਾ ਜੋ ਸਿਸਟਮ ਕਿਵੇਂ ਚੱਲਦਾ ਹੈ, ਕਿਉਂਕਿ ਮੈਨੂੰ ਸਿੰਗਿੰਗ ਲਈ ਤਾਂ ਰਸਤੇ ਮਿਲ ਗਏ ਸੀਗੇ, ਅਤੇ ਪਰ ਫਿਲਮਾਂ ਦਾ ਡਾਇਰੈਕਟਰਸ ਜਿਹੜੇ ਸੀਗੇ ਉਹ ਕੋਈ ਬਾਹਰੋਂ ਹੁੰਦੇ ਸੀ ਐਕਟਰ, ਅਤੇ ਮੈਨੂੰ ਕਦੇ ਕੰਫਰਟੇਬਲ ਉਦੋਂ ਨਹੀਂ ਸੀ ਫੀਲ ਹੁੰਦਾ।
ਹੂੰ ਹੂੰ ਹੂੰ। ਕਿਵੇਂ ਚੱਲਦਾ। ਹਾਂਜੀ। ਹੂੰ
ਉਦੋਂ ਬੱਚੀ ਵੀ ਸੀ ਮੈਂ, ਬਹੁਤ ਯੰਗ ਏਜ 'ਚ ਮੈਂ ਇਸ ਲਾਈਨ 'ਚ ਸੀਗੀ।
ਹੂੰ ਹੂੰ। ਜੀ। ਹਾਂਜੀ।
ਇੱਕ ਦੋ ਜਗ੍ਹਾ ਮੈਂ ਗਈ ਵੀ ਸੀਗੀ, ਮੈਨੂੰ ਲੱਗਿਆ, ਬਟ ਮੈਨੂੰ ਲੱਗਿਆ ਕਿ ਮੈਂ ਨਹੀਂ, ਮਤਲਬ ਮੈਂ ਠੀਕ ਨਹੀਂ ਆਪਣੇ ਆਪ ਨੂੰ ਕਹਿ ਲਓ ਐਕਟਿੰਗ 'ਚ ਮੈਨੂੰ ਲੱਗਦਾ ਸੀ ਹਾਲੇ ਮੈਨੂੰ ਟਾਈਮ ਚਾਹੀਦਾ ਹੈ ਜਾਂ ਬਸ ਸਿੰਗਿੰਗ ਹੀ ਫਿਰ ਮੈਂ ਵਿੱਚ ਹੀ, ਔਰ ਬਿਜ਼ੀ ਇੰਨੀ ਸੀ, ਲੋਕਾਂ ਨੇ ਮੈਨੂੰ ਇੰਨਾ ਬਿਜ਼ੀ ਕਰਤਾ ਸਿੰਗਿੰਗ 'ਚ, ਅਤੇ ਮੈਨੂੰ ਲੱਗਦਾ ਸੀ ਮੈਂ ਸੋਚਣ ਦਾ ਵੀ ਟਾਈਮ ਨਹੀਂ ਸੀ ਮਿਲਦਾ।
ਹੂੰ ਹੂੰ ਹੂੰ। ਹਾਂਜੀ। <laughs> ਠੀਕ ਹੈ ਜੀ।
ਹਾਂਜੀ।
ਸੋ ਮੈਮ, ਵਿਨੀਪੈਗ ਆਏ ਹੋ ਹੁਣ, ਕਿਉਂਕਿ ਤੁਹਾਡੇ ਕੋਲ ਵੀ ਸਮਾਂ ਘੱਟ ਹੈ, ਆਪਾਂ ਉੱਧਰ ਟੂਰਨਾਮੈਂਟ ਵੱਲ ਵੀ ਸਾਰਾ ਉਹ ਕਰਨਾ ਨਾ, ਤੇ ਉਹ ਮੈਮ ਕੋਈ ਜਾਂਦੇ ਜਾਂਦੇ ਆਡੀਅੰਸ ਨੂੰ ਸੁਨੇਹਾ ਜਾਂ ਕੱਲ੍ਹ ਲਈ?
ਹਾਂਜੀ ਜੀ ਜੀ। ਹਾਂਜੀ, ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਕਿ ਕੱਲ੍ਹ ਨੂੰ ਮੇਲਾ ਹੈ ਜੀ, ਅਤੇ ਮੈਂ ਬੇਨਤੀ ਕਰਨੀ ਆਪ ਸਾਰਿਆਂ ਨੂੰ, ਮੈਨੂੰ ਮੌਕਾ ਮਿਲਿਆ ਤੁਹਾਡੇ ਰੂਬਰੂ ਆਪਣੀ ਲਾਈਵ ਸਿੰਗਿੰਗ ਗਾਉਣ ਦਾ, ਅਤੇ ਸਾਰੀਆਂ ਭੈਣਾਂ, ਸਾਰੇ ਬਜ਼ੁਰਗ, ਸਾਰੇ ਪਰਿਵਾਰ, ਤੁਸੀਂ ਸਾਰੇ ਆਇਓ ਜੀ, ਔਰ ਆਪਾਂ ਕੁਝ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂਗੇ, ਆਪਣੇ ਗੀਤ ਸਾਂਝੇ ਕਰਾਂਗੇ। ਔਰ ਮੇਲੇ ਜਿੰਨੇ ਵੀ ਹੁੰਦੇ ਆ ਸਾਰੇ ਪੰਜਾਬੀਆਂ ਦੇ ਮੇਲੇ ਤਾਂ ਹੁੰਦੇ ਰਹਿਣੇ ਚਾਹੀਦੇ ਆ, ਔਰ ਆਪਸ 'ਚ ਵੀ ਮੇਲੇ ਹੋਣ ਔਰ ਮੇਲੇ ਕਾਮਯਾਬ ਹੋਣ। ਸਾਡੀ ਕਹਿੰਦੇ ਨੇ, ਮੈਂ ਅਰਦਾਸ ਕਰਦੀ ਹਾਂ ਕਿ ਸੰਗਤਾਂ ਨਿਹਾਲ ਹੋਣ, ਚੌਣੇ ਇਕਬਾਲ ਹੋਣ, ਅਰਬ ਖਰਬ ਤੇਰੇ ਸ਼ਰਧਾਲੂ ਪਰਿਵਾਰ ਹੋਣ, ਜੁਗੋ ਜੁਗ ਹੇਤ ਤੇਰੀ ਖਰੀ ਟਕਸਾਲ ਚੱਲੇ, ਸੰਗਤਾਂ ਦੇ ਬੇੜੇ ਤੇਰੇ ਪਾਠ ਨਾਲ ਪਾਰ ਹੋਣ।
ਜੀ। ਹਾਂਜੀ। waheguru waheguru
ਸੋ ਮੇਰੀਆਂ ਅਰਦਾਸਾਂ ਨੇ ਆਪਣੀ ਕੌਮ ਲਈ, ਤੁਸੀਂ ਜਿੱਥੇ ਵੀ ਰਹੋ ਜ਼ਿੰਦਗੀ 'ਚ ਚੜ੍ਹਦੀ ਕਲਾ 'ਚ ਰਹਿ ਕੇ ਔਰ ਜ਼ਿੰਦਗੀ ਜੀਏ ਆਪਾਂ, ਔਰ ਜਿਹੜੇ ਵੀ ਚੀਜ਼ਾਂ ਸਾਡੇ ਕਹਿੰਦੇ ਨੇ ਆਉਂਦੀਆਂ ਨੇ ਮੂਹਰੇ, ਤੇ ਉਹਨਾਂ ਨੂੰ ਅਸੀਂ ਐਂ ਸਰ ਕਰਦੇ ਇਕੱਠੇ ਹੋ ਕੇ ਪਿਆਰ ਨਾਲ ਅੱਗੇ ਵੱਧ।
ਜੀ। ਚੜ੍ਹਦੀ ਕਲਾ ਚ ਰਹੋ। ਜੀ ਜੀ। ਸੋ ਬਹੁਤ ਸੋਹਣਾ ਸੁਨੇਹਾ ਦਿੱਤਾ ਮੈਮ, ਔਰ ਚੜ੍ਹਦੀ ਕਲਾ ਦਾ ਸੁਨੇਹਾ, ਔਰ ਚੜ੍ਹਦੀ ਕਲਾ chardikala Sports Club ਦਾ ਟੂਰਨਾਮੈਂਟ ਔਰ ਕੱਲ੍ਹ ਨੂੰ ਆਪਾਂ ਉੱਥੇ ਮਿਲਣਾ ਆ।
ਬਿਲਕੁਲ ਬਿਲਕੁਲ ਜੀ, ਹਾਂਜੀ
ਸੋ ਸਾਡੇ ਅਦਾਰੇ ਦੇ ਵੱਲੋਂ ਵੀ ਸਭ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਹੁੰਮ ਹੁਮਾ ਕੇ ਵੈਸਟ ਸੇਂਟ ਪੌਲ ਦੇ ਗਰਾਊਂਡਾਂ ਦੇ ਵਿੱਚ ਆਪਾਂ ਪਹੁੰਚਣਾ, ਔਰ ਮੈਮ ਉਹਨਾਂ ਨੇ ਉੱਥੇ ਕੱਲ੍ਹ ਲਾਈਵ ਪਰਫਾਰਮੈਂਸ ਦੇਣੀ, ਔਰ ਮੈਨੂੰ ਪਤਾ ਮੈਮ ਆਟੋਗ੍ਰਾਫ ਲੈਣ ਵਾਲੇ, ਫੋਟੋਆਂ ਵਾਲੇ ਬਹੁਤ ਹੋਣਗੇ, ਤੇ ਗੁਰੂ ਮਹਾਰਾਜ ਕਰਨ ਕਿਰਪਾ।
ਹਾਂਜੀ ਹਾਂਜੀ। ਚਲੋ ਹਾਂ, ਇਹ ਸਾਡੇ ਧੰਨ ਭਾਗ ਨੇ ਲੋਕ ਜਿਹੜਾ ਪਿਆਰ ਮਿਲਿਆ।
ਜੀ,
ਪਿਆਰ ਲੈਣਾ ਬਹੁਤ ਔਖਾ ਹੈ ਔਰ ਗਾ ਕੇ ਪਿਆਰ ਲੈਣਾ।
ਬਹੁਤ ਔਖਾ ਗਾ ਕੇ, ਬਿਲਕੁਲ।
ਸੋ ਅਸੀਂ ਬਹੁਤ ਧੰਨਵਾਦੀ ਹਾਂ ਮੈਂ ਆਪਣੇ ਸਾਰੇ ਪੰਜਾਬੀਆਂ ਦੀ ਕਿ ਤੁਸੀਂ ਬਹੁਤ ਚੰਗੇ ਹੋ ਸਾਰੇ, ਸਾਡੇ ਸਾਰੇ ਸਿੰਗਰਾਂ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ, ਜਿਨ੍ਹਾਂ ਵਿੱਚ ਇੱਕ ਮੈਂ ਵੀ ਹਾਂ।
ਹੂੰ ਹੂੰ ਜੀ ਮੈਮ, ਹਾਂਜੀ ਜੀ
ਸੋ ਆ ਜਿਓ ਜੀ, ਫਿਰ ਮਿਲਦੇ ਹਾਂ ਸਵੇਰੇ।
ਜੀ।
ਹਾਂਜੀ, ਧੰਨਵਾਦ।
ਸੋ Thank you ma'am, ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ ਜੀ।
thank you ਵੀਰੇ, ਤੁਹਾਡਾ ਵੀ ਬਹੁਤ ਬਹੁਤ, ਤੁਸੀਂ ਆਏ, thank you.
Thank you so much ma'am. ਔਰ ਜਦੋਂ ਪੰਜਾਬੀ ਲੋਕ ਗਾਇਕੀ ਦੀ ਅਕਸਰ ਗੱਲ ਹੁੰਦੀ ਹੈ ਤਾਂ ਮੈਮ ਉਹਨਾਂ ਦਾ ਜ਼ਿਕਰ ਆਉਂਦਾ ਆ। ਸੋ ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ ਕਿ ਜਦੋਂ ਕੋਈ ਸ਼ਖਸੀਅਤਾਂ ਇੱਥੇ, ਪ੍ਰਸਿੱਧ ਸ਼ਖਸੀਅਤਾਂ ਵਿਨੀਪੈਗ ਸ਼ਹਿਰ ਵਿਖੇ ਆਉਂਦੀਆਂ ਤਾਂ ਅਸੀਂ ਆਪਣੇ ਮਾਧਿਅਮ ਦੇ ਰਾਹੀਂ ਤੁਹਾਡੇ ਤੱਕ ਉਹਨਾਂ ਨੂੰ ਰੂਬਰੂ ਕਰਵਾਈਏ, ਔਰ ਇਹ ਜਿਹੜੀ ਕੋਸ਼ਿਸ਼ ਸਾਡੀ ਨਿਰੰਤਰ ਜਾਰੀ ਰਹੇਗੀ। ਤਦ ਤੱਕ ਲਈ ਤੁਸੀਂ THE PUNJAB TALKS ਅਦਾਰੇ ਨੂੰ ਇਉਂ ਹੀ ਪਿਆਰ ਦਿੰਦੇ ਰਹੋ। ਸਤਿ ਸ਼੍ਰੀ ਅਕਾਲ।